ਨਹੀਂ, ਜਿਨ੍ਹਾਂ ਦੇ ਵਿੱਚ ਬਾਬੇ ਬੂਬੇ ਜਿਵੇਂ ਆ ਜਾਂਦੇ, ਇਹ ਕੀ ਹੈ ਫਿਰ?
ਹਾਂ, ਉਹ ਉਹ ਵੀ ਸਾਰਾ, ਕਈ ਲੋਕ ਤਾਂ ਮਾਨਸਿਕ ਰੋਗੀ ਹੁੰਦੇ ਆ ਨਾ, ਉਹਨਾਂ ਨੂੰ ਤਾਂ ਲੱਗਦਾ ਵੀ ਸਾਡੇ 'ਚ ਆ ਗਿਆ, ਪਰ ਕਈ ਲੋਕਾਂ ਦੀ ਜਿਨ੍ਹਾਂ ਦੀ ਦੁਕਾਨਦਾਰੀ ਹੈ, ਉਹ ਜਾਣਬੁੱਝ ਕੇ ਇਹੋ ਜਿਹਾ ਕਰੀ ਜਾਂਦੇ ਆ ਵੀ ਹਾਂ ਵੀ
ਹੂੰ ਹੂੰ। ਨਹੀਂ, ਜਿਨ੍ਹਾਂ ਦੇ ਵਿੱਚ, ਅੱਛਾ ਅੱਛਾ। ਹਾਂ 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 ਹਾਂ।
ਉਹਦਾ ਘੱਟ ਅਸਰ ਪੈਂਦਾ। ਜੇ ਉਹੀ ਉਹੀ ਉਸ ਕੱਪੜੇ ਦੀ ਐਡਵਰਟਾਈਜ਼ਮੈਂਟ ਬੀਬੀ ਕਰਦੇ ਤਾਂ ਜ਼ਿਆਦਾ ਜ਼ਿਆਦਾ।
ਅੱਛਾ, ਤਾਂ ਉਹ ਬਾਬਿਆਂ ਵਾਲੇ ਪਾਸੇ ਬੀਬੀਆਂ ਜ਼ਿਆਦਾ ਆ ਗਈਆਂ।
ਬਿਲਕੁਲ ਬਿਲਕੁਲ, ਦੁਕਾਨਦਾਰੀ ਹੈ ਜੀ ਨੰਗੀ ਚਿੱਟੀ, ਹੋਰ ਕੁਝ ਵੀ ਨਹੀਂ, ਬਸ ਦੁਕਾਨਦਾਰੀ ਹੈ।
ਅੱਛਾ ਜੀ, ਵੀ ਇਹ ਬਿਜ਼ਨਸ ਚਲਾ ਲਿਆ ਇਹਨਾਂ ਨੇ।
ਉਹ ਕਹਿੰਦੇ ਵੀ ਆ ਲੇਡੀਜ਼ ਨੂੰ ਕਰ, ਲੇਡੀਜ਼ ਤੋਂ ਕਰਾਓ, ਇਹ ਗਲੈਮਰ ਵਾੜਨਾ ਉਹਨਾਂ ਨੇ, ਉਹਨੇ ਆਪਣੀ ਗੱਲ 'ਚ ਗਲੈਮਰ ਵਾੜਨਾ ਵੀ ਤਾਂ ਕਿ ਉਹਦਾ ਪ੍ਰਭਾਵ ਜ਼ਿਆਦਾ।
ਹੂੰ ਹੂੰ ਹੂੰ। ਅੱਛਾ ਜੀ।
ਤੇਰੀ ਤਾਂ ਦੁਕਾਨਦਾਰੀ ਚਮਕ ਰਹੀ ਆ, ਪਰ ਮੇਰੇ ਪੱਲੋਂ ਸਮਾਂ ਮੇਰਾ ਜਾ ਰਿਹਾ, ਮੇਰੀ ਮਾਨਸਿਕਤਾ ਦੀ ਇੱਕ ਟੈਨਸ਼ਨ ਜਾ ਰਹੀ ਹੈ ਜਿਹੜੀ ਮੈਂ ਆਪਣੇ ਪਰਿਵਾਰ ਨੂੰ ਦੇਣੀ ਸੀ, ਆਪਣੇ ਕੰਮਾਂ ਨੂੰ ਦੇਣੀ ਸੀ, ਉਹ ਤੇਰੇ 'ਤੇ ਲੱਗ ਰਹੀ ਹੈ।
ਜੀ ਜੀ। ਬਿਲਕੁਲ ਜੀ, ਬਿਲਕੁਲ। ਹੂੰ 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 ਹੂੰ।
ਔਰ ਤੀਸਰੀ ਗੱਲ, ਸਭ ਤੋਂ ਵੱਡੀ ਗੱਲ ਹੈ ਵੀ ਮੈਂ ਇੱਕ ਤੇਰਾ ਜ਼ਰੀਆ ਬਣ ਰਿਹਾ ਤੇਰੀ ਦੁਕਾਨ ਨੂੰ ਹੋਰ ਚਮਕਾਉਣ ਦਾ, ਮੈਂ ਵਾਰ-ਵਾਰ ਆ ਕੇ
ਜੀ। ਬਾਬਿਆਂ ਦੇ ਕੋਲ ਤਾਂ ਭੀੜ ਲਗਾਤਾਰ ਵੱਧਦੀ ਜਾ ਰਹੀ ਹੈ। ਹੁਣ ਇੱਕ ਟੀਵੀ ਤੇ bageshwar baba ਵੀ ਹੈ ਕੋਈ ਹੈਗਾ ਜਿਹੜਾ ਜਿਹੜਾ ਕਹਿੰਦੇ ਪਹਿਲੇ ਹੀ ਦੱਸ ਦਿੰਦਾ ਸਵਾਲ ਵੀ ਤੁਹਾਡੇ ਮਨ ਦੇ ਵਿੱਚ ਆਹ ਸਵਾਲ ਲੈ ਕੇ ਆਏ ਤੁਸੀਂ।
ਰਾਤੇ ਰਾਤ ਨਿਕਲ ਗਿਆ, ਉਹ ਉਸ ਪ੍ਰੋਗਰਾਮ 'ਤੇ ਨਹੀਂ ਪਹੁੰਚਿਆ ਕਿਉਂਕਿ ਉਹ ਬਿਲਕੁਲ ਉਹਨੂੰ challenge ਕਰਿਆ ਉਹਦੇ ਨਾਲ ਬਾਅਦ।
ਅੱਛਾ, ਆਇਆ ਨਹੀਂ। ਅੱਛਾ, ਦੁਬਾਰੇ ਤੁਸੀਂ ਕੀਤਾ ਉਹਨਾਂ ਨੂੰ ਵੀ? ਅੱਛਾ ਜੀ, ਵੀ ਸਾਡੀ ਸਾਡੇ ਬਾਰੇ ਦੱਸ ਕੇ ਦੱਸੇ ਵੀ ਉਹ।
ਹਾਂ ਬਿਲਕੁਲ, ਖਬਰ ਵੀ ਲੱਗੀ ਅਖਬਾਰਾਂ 'ਚ ਸਾਡੀਆਂ।
ਅੱਛਾ ਜੀ। ਅੱਛਾ, ਬਾਗੇਸ਼ਵਰ ਦਾ ਕੀ ਹੈ ਇਹ, ਕਿੱਦਾਂ ਦੱਸ ਦਿੰਦਾ ਇਹ?
ਬਾਗੇਸ਼ਵਰ ਤਾਂ ਸਾਈਕੋਲੋਜੀਕਲ ਕਰਦਾ, ਸਾਰਾ ਇਫੈਕਟ ਪਾਉਂਦਾ ਵੀ ਉੱਥੇ ਬੁਲਾ ਲੈਂਦਾ ਉਹ ਆਪਣੇ ਜਿੱਥੇ ਉਹਦਾ ਦਰਬਾਰ ਲੱਗਦਾ, ਪੰਡਾਲ ਲਾਉਂਦਾ, ਉਹ ਉੱਥੇ ਆ ਕੇ ਬੁਲਾ ਕੇ।
ਅੱਛਾ ਜੀ। ਜੀ ਜੀ ਜੀ। ਨਹੀਂ, ਜਿਨ੍ਹਾਂ ਦੇ ਸਵਾਲ ਲੈਂਦਾ, ਜਿਹਦੇ ਪਬਲਿਕ ਚੋਂ ਬੁਲਾਉਂਦਾ, ਤੇ ਉਹ ਯਾਨੀ ਕਿ ਉਹਨਾਂ ਨੂੰ ਪਹਿਲਾਂ ਮਿਲਿਆ ਹੁੰਦਾ?
ਪਹਿਲੀ ਗੱਲ ਬਿਲਕੁਲ, ਪਹਿਲੀ ਤਾਂ ਗੱਲ ਪਹਿਲੀ ਗੱਲ ਤਾਂ ਉਹਨਾਂ ਦੀ ਪ੍ਰੀ ਉਹਨਾਂ ਦੀ ਉਹਨਾਂ ਬੱਚਿਆਂ ਦੀ ਪ੍ਰੀ ਇੰਟਰਵਿਊ, ਉਹਨਾਂ ਮਰੀਜ਼ਾਂ ਦੀ, ਉਹਨਾਂ ਲੋਕਾਂ ਦੀ ਪ੍ਰੀ ਇੰਟਰਵਿਊ ਹੋ ਚੁੱਕੀ ਹੁੰਦੀ ਹੈ,
ਅੱਛਾ, ਪਹਿਲਾਂ ਹੀ ਵੀ ਵੀ ਸਾਰਾ ਸਕ੍ਰਿਪਟਡ ਹੁੰਦਾ ਵੀ ਸਾਰਾ। ਅੱਛਾ ਜੀ। ਅੱਛਾ।
ਸਾਰਾ ਕੁਛ ਉਹਦਾ ਲੀਡ ਰੀਡ ਕਰਿਆ ਹੁੰਦਾ ਉਹਨਾਂ ਨੇ, ਇਹਦੀ ਫਾਈਨੈਂਸ਼ੀਅਲ ਪੋਜੀਸ਼ਨ ਇਹ ਹੈ, ਇਹ ਇਹਦਾ ਸਟੇਟਸ ਇਹ ਹੈ, ਇਹਦਾ ਆਈ ਕਿਊ ਇੰਨਾ ਕੁ ਹੈ, ਇੰਨੀ ਕੁ ਸਮਝ ਹੈ, ਇੰਨਾ ਕੁ ਇਹ ਜਿਵੇਂ ਵੀ ਇਹ ਸਵਾਣੀ ਹੈ, ਹਾਊਸ ਹੋਲਡ ਹੈ, ਜਾਂ ਕਿ ਕਿੰਨੀ ਕੁ ਪੜ੍ਹੀ ਵੀ ਹੈ, ਕਿੱਡੀ ਕੁ ਬੜੀ ਪੋਸਟ 'ਤੇ ਕੰਮ ਕਰਦਾ, ਉਹ ਸਾਰਾ ਰੀਡ ਕਰਕੇ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਹੂੰ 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 ਹੂੰ। ਤੇ ਜਿਹੜੀ ਉਹ ਇੱਕ ਕ੍ਰਿਸਚਨਾਂ ਵਾਲਾ ਆਪਾਂ ਗੱਲ ਕਰ ਰਹੇ ਸੀ ਵੀ ਪਾਣੀ ਦਾ ਛਿੜਕਾਅ ਕਰਦੇ ਆ ਤੇ ਬੀਬੀਆਂ ਉੱਥੇ ਤੜਫ ਜੀ ਪੈਂਦੀਆਂ, ਉਹ ਕਿੱਦਾਂ ਸੀ ਵੀ ਬੀਬੀਆਂ ਨੂੰ ਕਿਆ ਸਮਝਾਇਆ ਜਾਂਦਾ ਵੀ ਕੀ ਇਹ ਇਹ ਵੀ ਤਰੀਕਾ ਵੀ?
ਇਹ ਵੀ ਇਹ ਵੀ ਇਹ ਵੀ ਟ੍ਰਿਕ ਹੈ। ਬਾਬੇ ਨੂੰ ਕੀ ਪਤਾ ਮੈਂ ਕਿੱਥੇ ਬੈਠਿਆ।
ਇੱਕ ਉਹ ਅੱਜ ਕੱਲ੍ਹ ਉਹ ਐਡ ਵੀ ਆਉਂਦੀ ਕਿ ਹੁਣ ਫਲਾਣੇ ਨੂੰ ਵੱਸ 'ਚ ਕਰਨ ਦੇ ਲਈ ਆਹ ਕਰ ਲਓ, ਆਹ ਕਰ ਲਓ।
ਇਹ ਵੀ ਸਾਰਾ ਡਰਾਮਾ ਆ, ਇਹ ਵੀ ਐਵੇਂ ਹੀ ਹੈ।
ਹਾਂਜੀ।
ਮਤਲਬ
ਬਾਬਿਆਂ ਦੀ ਦੁਕਾਨਦਾਰੀ ਜਿਹੜੀ ਚੱਲ ਪਈ ਹੈ, ਇਹ ਇਹ ਜ਼ਿੰਮੇਵਾਰ ਕੌਣ ਹੈ?
ਜੀ ਜ਼ਿੰਮੇਵਾਰ ਸਾਡਾ ਰਾਜ ਪ੍ਰਬੰਧ ਹੈ। ਮੈਂ ਤਾਂ ਇੰਨਾ ਕਹਿ ਸਕਦਾ ਸੀ, ਤਰਕਸ਼ੀਲ ਲੋਕ ਤਾਂ ਐਂ ਸੋਚਦੇ ਆ ਵੀ ਉਹਨਾਂ ਦੀ ਹੀ ਪੈਦਾ ਕਰੀ ਹੋਈ ਆ ਇਹ ਸਮੱਸਿਆ, ਉਹਨਾਂ ਦਾ ਬੋਲਬਾਲਾ, ਉਹਨਾਂ ਨੂੰ ਇਹ ਲੋਕ ਵੋਟਾਂ ਪਾਈ ਜਾਂਦੇ ਆ, ਜਿਨ੍ਹਾਂ ਨੂੰ ਜੇਲ੍ਹ 'ਚ ਹੋਣਾ ਚਾਹੀਦਾ ਸੀ ਉਹ ਤਾਂ ਕੁਰਸੀਆਂ 'ਤੇ ਬੈਠੇ ਹੁੰਦੇ ਆ।
ਹੂੰ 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 ਹੂੰ।
ਅੱਜ ਕੱਲ੍ਹ ਲੋਕਾਂ ਨੂੰ ਪੜ੍ਹਾਈ ਤੋਂ ਜ਼ਿਆਦਾ ਉਹਨਾਂ ਦੇ ਗੁਰੂਆਂ 'ਤੇ ਜ਼ਿਆਦਾ ਭਰੋਸਾ ਹੋ ਗਿਆ, ਜਿਹੜੇ ਬਾਣੇ ਦੇ ਵਿੱਚ ਬੈਠ ਕੇ ਬੱਚਿਆਂ ਨੂੰ ਕਹਿ ਦਿੰਦੇ ਨੇ ਕਿ ਵੀ ਅਸ ਆਹ ਤਬੀਤ ਪਾ ਲੈ ਅਤੇ ਤੂੰ ਫਲਾਣਾ ਐਗਜ਼ਾਮ ਪਾਸ ਕਰ ਲਵੇਂਗਾ। ਅੱਜ ਅਜਿਹੇ ਹੀ ਕਈ ਹੋਰ ਮੁੱਦਿਆਂ 'ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਰਦਾਰ ਜੋਗਾ ਸਿੰਘ ਜੀ, ਤਰਕਸ਼ੀਲ ਸੁਸਾਇਟੀ ਦੇ ਚੰਡੀਗੜ੍ਹ ਜ਼ੋਨ ਦੇ ਸੱਭਿਆਚਾਰਕ ਮੁਖੀ ਨੇ। ਅਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੋਗਾ ਸਿੰਘ ਜੀ।
ਧੰਨਵਾਦ ਜੀ।
ਅਤੇ ਪਹਿਲਾ ਸਵਾਲ ਇਹੀ ਹੈ ਜੋਗਾ ਸਿੰਘ ਜੀ ਕਿ ਵੀ ਕੀ ਜਿਹੜੇ jadu tona ਹੈ ਉਹ ਕਹਿ ਦਿੰਦੇ ਆ ਜਾਂ ਫਿਰ ਕਿਸੇ ਨੂੰ ਆਪਣੇ ਉਸ 'ਚ ਕਰ ਕਰਨਾ ਕਹਿ ਦਿੰਦੇ ਆ ਵਸ ਦੇ ਵਿੱਚ, ਇਹ ਚੀਜ਼ਾਂ ਹੁੰਦੀਆਂ?
ਜੀ। ਹਾਂ, ਨਹੀਂ, ਸਾਡਾ ਸਮਾਜ ਨਾ ਜਿਸ ਤਰ੍ਹਾਂ ਦਾ ਹੁਣ ਨਜ਼ਰ ਆਉਂਦਾ ਨਾ ਸਾਨੂੰ, ਇਸ ਤਰ੍ਹਾਂ ਦਾ ਨਹੀਂ ਸੀ।
ਜੀ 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 ਹੂੰ
ਇਹ ਵਿਕਾਸ ਚੋਂ ਨਿਕਲਿਆ, ਡਾਰਵਿਨ ਦੀ ਥਿਊਰੀ ਦੇ ਅਨੁਸਾਰ ਵਿਕਾਸ ਚੋਂ ਨਿਕਲਿਆ।
ਜੀ।
ਜਦੋਂ ਸਾਡਾ ਵਿਕਾਸ ਨਹੀਂ ਸੀ, ਜਦੋਂ ਸਾਨੂੰ ਗਿਆਨ ਨਹੀਂ ਸੀ, ਸਾਡੀ ਸਾਇੰਸ ਇੰਨੀ ਤਰੱਕੀ ਤੇ ਨਹੀਂ ਸੀ, ਉਸ ਉਸ ਸਮੇਂ ਇਹ ਗੱਲਾਂ ਸਾਡੇ ਬਜ਼ੁਰਗ ਕਰਦੇ ਰਹੇ ਆ।
ਹੂੰ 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 ਹੂੰ
ਉਹਨਾਂ ਕੋਲ ਹੋਰ ਕੋਈ ਸਭ ਤੋਂ ਸੌਖਾ ਤਰੀਕਾ ਇਹੀ ਸੀ ਆਪਣੀਆਂ ਸਮੱਸਿਆਵਾਂ ਨੂੰ ਸਮਝਣ ਦਾ ਵੀ ਉਹ ਟੂਣੇ ਨਾਲ ਆਪਣੀ ਸਮੱਸਿਆ ਰੱਖ ਲੈਂਦੇ ਸੀ ਵੀ ਹਾਂ, ਇਹ ਜੇ ਸਿਰ ਦਰਦ ਹੈ ਤਾਂ ਉਹ ਵੀ ਉਹਦਾ ਵੀ ਝਾੜਾ ਕਰ ਲੈਣਾ, ਜੇ ਜਾੜ 'ਚ ਦਰਦ ਹੈ ਉਹਦਾ ਵੀ ਝਾੜਾ ਕਰ ਲੈਣਾ, ਜੇ ਜ਼ਖਮ ਨਹੀਂ ਠੀਕ ਹੁੰਦਾ ਤਾਂ ਸੁੱਖ ਲੈਣਾ ਕਿਸੇ ਫਲਾਣੀ ਜਗ੍ਹਾ ਮੱਟੀ 'ਤੇ ਜਾ ਕੇ ਅਸੀਂ ਕੋਈ
ਹੂੰ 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 ਹੂੰ। ਨਹੀਂ, ਕਿਆ ਉਸ ਵੇਲੇ ਹੋ ਜਾਂਦਾ ਸੀ ਫਿਰ ਠੀਕ, ਜਾਂ ਉਸ ਵੇਲੇ ਵੀ ਸਿਰਫ?
ਉਸ ਸਾਈਕੋਲੋਜੀਕਲ ਹੁੰਦਾ ਸੀ। ਦੇਖੋ, ਕੋਈ ਵੀ ਬਿਮਾਰੀ ਸਰੀਰ ਨੂੰ ਆ, ਸਰੀਰ ਦੇ ਅੰਦਰ ਇੱਕ ਡਿਸਪੈਂਸਰੀ ਕੰਮ ਕਰਦੀ ਹੈ, ਉਸਨੇ ਆਪਣਾ ਕੰਮ ਕਰੀ ਜਾਣਾ, ਚਾਹੇ ਤੁਸੀਂ ਦਵਾਈ ਨਾ ਵੀ ਖਾਓ, ਨਾ ਵੀ ਲਾਓ ਕਿਸੇ ਜ਼ਖਮ 'ਤੇ, ਔਰ ਨਾ ਖਾਓ ਦਵਾਈ, ਨਾ ਕੋਈ ਇਲਾਜ ਕਰਾਓ, ਤਾਂ ਵੀ ਉਸਨੇ ਠੀਕ ਹੋਣਾ ਹੀ ਹੋਣਾ ਹੁੰਦਾ, ਕਿਉਂਕਿ ਸਰੀਰ ਦੀ ਪ੍ਰਤੀਕਿਰਿਆ ਜਿਹੜੀ ਉਹ ਉਹ ਕਰਦੀ ਹੈ ਕਿ ਨੇਚਰ ਦਾ ਵੀ, ਨੇਚਰ 'ਚ ਵੀ ਦਵਾਈਆਂ ਹੈ ਬਹੁਤ, ਨੇਚਰ ਵੀ ਲੈਬੋਰਟਰੀ ਹੈ।
ਜੀ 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 ਹੂੰ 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 ਜੀ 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 ਜੀ
ਇਸ ਕਰਕੇ ਹੋਣਾ ਤਾਂ ਹੁੰਦਾ ਹੀ ਆ, ਪਰ ਹੁੰਦਾ ਬਹੁਤ ਦੇਰ ਨਾਲ ਹੈ।
ਜੀ ਜੀ
ਇਸ ਕਰਕੇ ਉਹ ਲੋਕਾਂ ਦਾ ਜਿਹੜੇ ਵਿਸ਼ਵਾਸ ਸੀ ਨਾ, ਉਹ ਇਸ ਕਰਕੇ ਪੱਕੇ ਹੋ ਜਾਂਦੇ ਸੀ ਕਿਉਂਕਿ ਸਮਾਂ ਪਾ ਕੇ ਉਹਨਾਂ ਦਾ ਦੁੱਖ ਦੂਰ ਵੀ ਹੋ ਜਾਂਦਾ।
ਹੂੰ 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 ਆਪੇ ਦੁੱਖ ਦੂਰ ਹੁੰਦਾ ਸੀ।
ਹਾਂ, ਇਸ ਕਰਕੇ ਉਹ ਵਿਸ਼ਵਾਸ ਪੱਕੇ ਹੋ ਗਏ।
ਅੱਛਾ ਜੀ ਜੀ
ਪਰ ਅੱਜ ਦੇ ਯੁੱਗ 'ਚ ਜਿਉਂ-ਜਿਉਂ ਸਾਇੰਸ ਨੇ ਤਰੱਕੀ ਕਰੀ ਆ, ਅਸੀਂ ਸਮੱਸਿਆਵਾਂ ਨੂੰ ਸਮਝ ਗਏ ਹਾਂ ਵੀ ਤਾਂ ਫਿਰ ਹੁਣ ਤਾਂ ਇਹ ਗੱਲ ਕਰਨੀ ਬੜੀ ਬੇਮਾਨਾ ਆ ਔਰ ਬੜੀ ਪਿੱਛੇ ਨੂੰ ਚੱਲਣ ਵਾਲੀ ਗੱਲ ਹੈ।
ਜੀ ਹੂੰ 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 ਹੂੰ। ਅੱਛਾ, ਇੱਕ ਧਰਮ ਦੀ ਮੈਂ ਦੇਖਿਆ ਵੀਡੀਓ ਵੀ ਵਾਇਰਲ ਹੁੰਦੀ ਹੈ ਕਿ ਉਹ ਉਹਨਾਂ ਦਾ ਧਰਮ ਮੁਖੀ ਜਿਹੜਾ ਹੈਗਾ ਉਹ ਪਾਣੀ ਦਾ ਛਿੜਕਾਅ ਜਿਹਾ ਕਰਦਾ ਅਤੇ ਬੀਬੀਆਂ ਉੱਥੇ ਤੜਫ ਜੇ ਪੈਂਦੀਆਂ ਵੀ ਜਿਵੇਂ ਵੀ ਕੋਈ ਉਹਨਾਂ 'ਚ ਮਾਂ ਕੋਈ ਯਾਨੀ ਕਿ ਜਿਵੇਂ ਉਹਨਾਂ ਦੇ ਵਿੱਚ ਕੋਈ ਉਹ ਆਤਮਾ ਆ ਗਈ, ਉਹਦਾ ਪ੍ਰਵੇਸ਼ ਹੋ ਗਿਆ ਹੋਵੇ।
ਹਾਂ ਹਾਂ, ਇਹ ਇਕੱਲੇ ਈਸਾਈ ਨਹੀਂ ਇਸ ਤਰ੍ਹਾਂ ਕਰਦੇ, ਹੋਰ ਧਰਮ ਵਾਲਿਆਂ 'ਚ ਵੀ ਇਹ ਹੈਗਾ।
ਇਹ ਕੀ ਚੀਜ਼ ਹੈ? ਜੀ ਜੀ ਜੀ
ਕਈ ਕਈ ਬਾਬਿਆਂ ਦਾ ਇਹ ਧੰਦਾ ਆ ਵੀ ਉਹ ਸਿਰ ਘੁਮਾਉਂਦੇ ਆ।
ਹਾਂ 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 ਹਾਂ
ਹੁਣ ਇਹ ਗੁੱਗਾ ਮਾੜੀ ਨੂੰ ਮੰਨਣ ਵਾਲੇ ਲੋਕ ਆ, ਉਹ ਉਹ ਵੀ ਸਿਰ ਘੁਮਾਉਣ ਲੱਗ ਜਾਂਦੇ ਆ ਵੀ ਸਾਡੇ ਚਾਹ ਫਲਾਣਾ ਆ ਗਿਆ, ਮਤਲਬ ਗੁੱਗੇ ਦੀ ਆਤਮਾ ਆ ਗਈ ਆ।
ਜੀ ਜੀ ਹਾਂ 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 ਹਾਂ
ਅੱਛਾ, ਇਸ ਤੋਂ ਇਲਾਵਾ ਵੀ ਹੋਰ ਵੀ ਲੋਕ ਨਾ ਵੀ ਕਿਸੇ ਵੀ ਜੋ ਮਰਿਆ ਪੁਰਾਣਾ ਇਨਸਾਨ ਹੈ ਉਹਦੀ ਆਤਮਾ ਕਹਿ ਕੇ ਉਹ ਉਸ ਤਰ੍ਹਾਂ ਦੇ ਪਖੰਡ ਕਰਦੇ ਆ।
ਨਹੀਂ, ਆਤਮਾ ਰਹਿੰਦੀ ਵੈਸੇ?
ਨਹੀਂ, ਆਤਮਾ ਤਾਂ ਹੁੰਦੀ ਹੁੰਦੀ ਨਹੀਂ, ਇੱਕ ਸਿਰਫ ਵਿਸ਼ਵਾਸ ਹੀ ਹੁੰਦਾ ਹੈ।
ਜੀ ਜੀ ਜੀ।
ਜਦ ਦਿਮਾਗ 'ਚ ਜਦੋਂ ਵਿਚਾਰਾਂ ਦੀ ਰੋਸ਼ਨੀ ਨਹੀਂ ਨਾ ਹੁੰਦੀ, ਚਾਨਣ ਨਹੀਂ ਨਾ ਹੁੰਦਾ ਵਿਗਿਆਨ ਦਾ, ਉਸ ਸਮੇਂ ਤਾਂ ਫਿਰ ਇਹ ਸੱਚ ਹੀ ਲੱਗਦੀਆਂ ਸਾਰੀਆਂ ਗੱਲਾਂ।
ਹੂੰ ਹੂੰ ਹੂੰ। ਜੀ। ਹੂੰ ਹੂੰ
ਫਿਰ ਤਾਂ ਲੱਗਦਾ ਹੈ ਜੋ ਉਹ ਸਾਈਕੋਲੋਜੀਕਲ ਹੁੰਦਾ, ਵੈਸੇ ਹੁੰਦਾ ਕੁਝ ਨਹੀਂ ਹੈਗਾ। ਜਿਹੜੀ ਇਹ ਜਿਹੜੀਆਂ ਕਰਦੇ ਆ ਨਾ, ਈਸਾਈ ਵੀ ਕਰਦੇ ਆ, ਉਹ ਹੋਰ ਬਾਬੇ ਵੀ ਕਰਦੇ ਆ, ਇਹ ਸਾਰੀਆਂ ਮੈਕਸੀਮਮ ਟ੍ਰਿਕਾਂ ਹੁੰਦੀਆਂ।
ਹੂੰ ਹੂੰ ਹੂੰ।
ਜਿਵੇਂ ਉਹ ਸਾਈਂ ਬਾਬਾ ਕਰਦਾ ਹੁੰਦਾ ਸੀ, ਹਵਾ 'ਚੋਂ ਕੋਈ ਚੀਜ਼ ਪ੍ਰਾਪਤ ਕਰ ਦੇਣੀ, ਜਿਵੇਂ ਉਹ ਸਮਰਾਟ ਸ਼ੰਕਰ ਕਰ ਦਿੰਦਾ ਤਾਂ ਉਸੇ ਤਰ੍ਹਾਂ ਸਾਈਂ ਨਾਲ ਸਾਈਂ ਬਾਬਾ ਕਰ ਦਿੰਦਾ ਸੀ।
ਅੱਛਾ, ਠੀਕ। ਹੂੰ ਹੂੰ। ਯਾਨੀ ਕਿ ਜਿਵੇਂ ਜਾਦੂਗਰ ਕਹਿ ਲਈਏ ਇਹਨਾਂ ਨੂੰ।
ਨਾ, ਬਿਲਕੁਲ ਉਹ ਜਾਦੂ ਹੀ ਹੁੰਦਾ ਸੀ। ਉਹ ਜਾਦੂ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਹੋਰ ਸਾਹੀ ਹੁੰਦਾ ਤਾ।
ਅੱਛਾ ਜੀ। ਨਹੀਂ, ਜਿਹਨਾਂ ਦੇ ਵਿੱਚ ਬਾਬੇ ਬੂਬੇ ਜਿਵੇਂ ਆ ਜਾਂਦੇ, ਇਹ ਕੀ ਹੈ ਫਿਰ?
ਹਾਂ, ਉਹ ਉਹ ਵੀ ਸਾਰਾ, ਕਈ ਲੋਕ ਤਾਂ ਮਾਨਸਿਕ ਰੋਗੀ ਹੁੰਦੇ ਆ ਨਾ, ਉਹਨਾਂ ਨੂੰ ਤਾਂ ਲੱਗਦਾ ਵੀ ਸਾਡੇ 'ਚ ਆ ਗਿਆ, ਪਰ ਕਈ ਲੋਕਾਂ ਦੀ ਜਿਨ੍ਹਾਂ ਦੀ ਦੁਕਾਨਦਾਰੀ ਹੈ, ਉਹ ਜਾਣਬੁੱਝ ਕੇ ਇਹੋ ਜਿਹਾ ਕਰੀ ਜਾਂਦੇ ਆ ਵੀ ਹਾਂ ਵੀ ਲੋਕ ਸਮਝਣਗੇ ਵੀ ਹਾਂ ਬਾਈ ਆ ਗਿਆ।
ਹੂੰ ਹੂੰ। ਨਹੀਂ, ਜਿਨ੍ਹਾਂ ਦੇ ਵਿੱਚ, ਅੱਛਾ ਅੱਛਾ। ਹਾਂ। ਹੂੰ ਹੂੰ। ਨਹੀਂ, ਹੁਣ ਤਾਂ ਬੀਬੀਆਂ ਵੀ ਆ ਗਈਆਂ ਕਈ ਜਿਹੜੀਆਂ ਮੰਦਰਾਂ ਦੇ ਵਿੱਚ ਬੈਠ ਕੇ।
ਹਾਂ, ਇਹ ਇਹ ਕਹਿ ਮੈਂ ਤਾਂ ਇਹ ਸਮਝਦਾ, ਕਈ ਵਾਰੀ ਸੋਚਦੇ ਇਸ ਗੱਲ ਤੇ ਵੀ ਬੀਬੀਆਂ ਕਿਉਂ ਜ਼ਿਆਦਾ ਆਉਂਦੀ ਜਾ ਰਹੀਆਂ।
ਹਾਂਜੀ। ਹੂੰ ਹੂੰ ਹੂੰ।
ਉਹ ਸਿਰਫ ਉਹੀ ਗੱਲ ਹੈ, ਜਿਵੇਂ ਐਡਵਰਟਾਈਜ਼ਮੈਂਟ ਜੇ ਬੰਦਾ ਕਰੇ ਨਾ, ਉਹਦਾ ਘੱਟ ਅਸਰ ਪੈਂਦਾ, ਜੇ ਉਹੀ ਉਹੀ ਉਸ ਕੱਪੜੇ ਦੀ ਐਡਵਰਟਾਈਜ਼ਮੈਂਟ ਬੀਬੀ ਕਰਦੇ ਤਾਂ ਜ਼ਿਆਦਾ ਜ਼ਿਆਦਾ ਹੋਣਾ।
ਹਾਂ ਹਾਂ, ਬੀਬੀਆਂ। ਹਾਂ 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 ਹਾਂ। ਅੱਛਾ, ਤਾਂ ਉਹ ਬਾਬਿਆਂ ਵਾਲੇ ਪਾਸੇ ਬੀਬੀਆਂ ਜ਼ਿਆਦਾ ਆ ਗਈਆਂ।
ਬਿਲਕੁਲ ਬਿਲਕੁਲ ਦੁਕਾਨਦਾਰੀ ਹੈ ਜੀ ਨੰਗੀ ਚਿੱਟੀ, ਹੋਰ ਕੁਝ ਵੀ ਨਹੀਂ, ਬਸ ਦੁਕਾਨਦਾਰੀ ਹੈ।
ਅੱਛਾ ਜੀ, ਵੀ ਇਹ ਬਿਜ਼ਨਸ ਚਲਾ ਲਿਆ ਇਹਨਾਂ ਨੇ।
ਉਹ ਕਹਿੰਦੇ ਵੀ ਆ ਲੇਡੀਜ਼ ਨੂੰ ਲੇਡੀਜ਼ ਤੋਂ ਕਰਾਓ, ਇਹ ਗਲੈਮਰ ਵਾੜਨਾ ਉਹਨਾਂ ਨੇ, ਉਹਨੇ ਆਪਣੀ ਗੱਲ 'ਚ ਗਲੈਮਰ ਵਾੜਨਾ ਵੀ ਤਾਂ ਕਿ ਉਹਦਾ ਪ੍ਰਭਾਵ ਜ਼ਿਆਦਾ ਪਵੇ ਔਰ ਲੋਕ ਉਸ ਪਾਸੇ ਨੂੰ ਅਟਰੈਕਟ ਹੋਣ।
ਹੂੰ ਹੂੰ ਹੂੰ। ਅੱਛਾ ਜੀ। ਹੂੰ ਹੂੰ ਹੂੰ। ਨਹੀਂ, ਉਹ ਤਾਂ ਕਹਿੰਦੇ ਵੀ ਇਹ ਵੀ ਹੁਣ ਜਿੰਨੀ ਵੀ ਲੋਕੀ ਬਿਮਾਰ ਜਾਂ ਘਰੇ ਕੋਈ ਕੋਈ ਪਿਆ, ਸਾਰੇ ਬਾਬਿਆਂ ਕੋਲ ਹੀ ਤੁਰੇ ਫਿਰ ਫਿਰਦੇ ਆ।
ਹੂੰ
ਇਹ ਤਾਂ।
ਦੇਖੋ ਜੀ, ਜਿਸ ਜ਼ਿੰਦਗੀ ਨੂੰ ਅਸੀਂ ਜੀ ਰਹੇ ਹਾਂ, ਜਿਸ ਸਮਾਜ 'ਚ ਅਸੀਂ ਰਹਿ ਰਹੇ ਹਾਂ, ਜਿਸ ਦੇਸ਼ 'ਚ ਅਸੀਂ ਰਹਿ ਰਹੇ ਹਾਂ, ਜਿਸ ਰਾਜਨੀਤਿਕ ਪ੍ਰਬੰਧ ਹੇਠ ਅਸੀਂ ਰਹਿ ਰਹੇ ਹਾਂ, ਉੱਥੇ ਹਰ ਚੀਜ਼ ਦੀ ਥੋੜ੍ਹ ਹੈ ਕਿ ਮਤਲਬ ਦਸ ਪਰਸੈਂਟ ਕੋਲ ਲੋਕਾਂ ਕੋਲ ਬਹੁਤ ਜ਼ਿਆਦਾ ਪੈਸੇ ਦੇ ਅੰਬਾਰ ਲੱਗ ਗਏ ਔਰ ਨੱਬੇ ਪਰਸੈਂਟ ਲੋਕ ਪੈਸੇ ਵਿਹੂਣਾ ਹੋ ਗਏ, ਸਾਧਨ ਵਿਹੂਣੇ ਹੋ ਗਏ, ਉਹਨਾਂ ਕੋਲ ਪੈਸਾ ਨਹੀਂ ਹੈ।
ਹੂੰ ਹੂੰ। ਜੀ ਜੀ। ਹੂੰ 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 ਹੂੰ। ਜੀ। ਹੂੰ
ਹੁਣ ਉਹਨਾਂ ਕੋਲ ਪੈਸਾ ਨਹੀਂ ਹੈ, ਕਿਸੇ ਵੀ ਹਸਪਤਾਲ ਚਲੇ ਜਾਓ,
ਹੂੰ ਹੂੰ ਹੂੰ।
ਦੋ ਹਜ਼ਾਰ ਤੋਂ ਫੀਸ ਸ਼ੁਰੂ ਹੁੰਦੀ ਹੈ ਕਿਸੇ ਡਾਕਟਰ ਦੀ, ਜੇ ਕਿਸੇ ਨੇ ਕੰਸਲਟੈਂਟ ਲੈਣੀ ਹੈ ਜਾਂ ਪੇਸ਼ੈਂਟ ਨੂੰ ਦਿਖਾਉਣਾ ਸਿਰਫ।
ਜੀ।
ਫਿਰ ਆਮ ਬੰਦਾ ਇੰਨੇ ਪੈਸੇ ਕਿੱਥੇ ਦੇ ਸਕਦਾ? ਉਸ ਤੋਂ ਬਾਅਦ ਫਿਰ ਦਵਾਈ ਹੈ, ਫਿਰ ਉਹਦੇ ਉਹਦੇ ਉਹ ਹੈ ਆਪਣੇ ਜੋ ਟੈਸਟ ਹੈ, ਇੰਨੇ ਮਹਿੰਗੇ ਮਹਿੰਗੇ ਟੈਸਟ ਹੈ, ਫਿਰ ਫਿਰ ਉਹਦੇ ਜਦ ਟਰੀਟਮੈਂਟ ਸ਼ੁਰੂ ਹੁੰਦਾ, ਇੰਨੀਆਂ ਮਹਿੰਗੀ ਮਹਿੰਗੀ ਤੋਂ ਮਹਿੰਗੀ ਦਵਾਈਆਂ, ਫਿਰ ਉਹ ਇੰਨਾ ਲੰਬਾ ਪ੍ਰੋਸੈਸ ਹੈ ਆਮ ਬੰਦੇ ਦਾ।
ਟੈਸਟ ਹੈ। ਬਿਲਕੁਲ ਬਿਲਕੁਲ। ਫਿਰ ਉਹ ਤੋਂ, ਹਾਂ, ਫਿਰ ਬੰਦਾ ਸ਼ਾਰਟਕਟ ਸੋਚ ਲੈਂਦਾ ਵੀ ਬਾਬੇ ਕੋਲ ਜਾਈਏ, ਵੀ ਆਹ ਇੱਥੇ ਧੂਣੀ ਤੋਂ ਲੈ ਲਈ ਉਹ।
ਉਹ ਸੋਚ ਲੈਂਦਾ ਵੀ ਸ਼ਾਰਟਕਟ ਇਹ ਹੈ। ਅੱਛਾ ਅੱਛਾ ਦੂਈ ਗੱਲ ਇਹ ਹੈ ਵੀ ਉਹਨਾਂ ਦੀ ਬਾਬਿਆਂ ਦੀ ਔਰ ਇਹਨਾਂ ਲੋਕਾਂ ਦੀ ਨਾ ਐਡਵਰਟਾਈਜ਼ਮੈਂਟ ਇਹੀ ਜਿਹੀ ਹੁੰਦੀ ਹੈ ਵੀ ਇੱਥੇ ਲੱਗਣਾ ਕੁਛ ਨਹੀਂ ਤੁਹਾਡਾ, ਫ੍ਰੀ 'ਚ ਹੋਣਾ।
ਹੂੰ ਹੂੰ। ਜੀ ਜੀ। ਹੂੰ ਹੂੰ ਹੂੰ
ਹਾਲਾਂਕਿ ਉਹਨਾਂ ਲੋਕਾਂ ਦੀ ਸਭ ਤੋਂ ਜ਼ਿਆਦਾ ਮਾਨਸਿਕ ਲੁੱਟ ਔਰ ਪੈਸੇ ਦੀ ਲੁੱਟ ਉੱਥੇ ਹੀ ਹੁੰਦੀ ਹੈ।
ਹੂੰ ਹੂੰ ਹੂੰ। ਜੀ ਜੀ।
ਵੀ ਇਹ ਤਾਂ ਮੰਨ ਗਏ ਅਸੀਂ ਬਾਬਿਆਂ ਦੀ ਗੱਲ ਵੀ ਇੱਥੇ ਲੱਗਣਾ ਕੁਛ ਨਹੀਂ ਹੈਗਾ, ਪਰ ਤੁਸੀਂ ਦੇਣਾ ਵੀ ਕੱਖ ਨਹੀਂ।
ਹਾਂ ਹਾਂ। ਹੂੰ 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 ਹੂੰ। ਹਾਂ ਹਾਂ।
ਇਹ ਵੀ ਤਾਂ ਹੈ ਨਾ ਵੀ ਲੱਗਣਾ ਤਾਂ ਮੇਰਾ ਕੁਛ ਨਹੀਂ ਹੈਗਾ,
ਬਿਲਕੁਲ। ਹਾਂ, ਅੱਗੇ ਉਹ ਬਾਬਾ ਵੀ ਕੁਛ ਨਹੀਂ ਦੇ ਰਿਹਾ।
ਤੇਰੀ ਤਾਂ ਦੁਕਾਨਦਾਰੀ ਚਮਕ ਰਹੀ ਹੈ, ਪਰ ਮੇਰੇ ਪੱਲੋਂ ਸਮਾਂ ਮੇਰਾ ਜਾ ਰਿਹਾ, ਮੇਰੀ ਮਾਨਸਿਕਤਾ ਦੀ ਇੱਕ ਟੈਨਸ਼ਨ ਜਾ ਰਹੀ ਹੈ ਜਿਹੜੀ ਮੈਂ ਆਪਣੇ ਪਰਿਵਾਰ ਨੂੰ ਦੇਣੀ ਸੀ, ਆਪਣੇ ਕੰਮਾਂ ਨੂੰ ਦੇਣੀ ਸੀ, ਉਹ ਤੇਰੇ ਤੇ ਲੱਗ ਰਹੀ ਹੈ।
ਜੀ ਜੀ ਬਿਲਕੁਲ ਬਿਲਕੁਲ। ਹੂੰ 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 ਹੂੰ
ਔਰ ਤੀਸਰੀ ਗੱਲ, ਸਭ ਤੋਂ ਵੱਡੀ ਗੱਲ ਹੈ ਵੀ ਮੈਂ ਇੱਕ ਤੇਰਾ ਜਰੀਆ ਬਣ ਰਿਹਾ ਤੇਰੀ ਦੁਕਾਨ ਨੂੰ ਹੋਰ ਚਮਕਾਉਣ ਦਾ, ਮੈਂ ਵਾਰ-ਵਾਰ ਆ ਕੇ।
ਜੀ।
ਤਾਂ ਉਹ ਉਹਦਾ ਪ੍ਰਭਾਵ ਉਹਨਾਂ ਫਾਇਦਾ ਉਹਨਾਂ ਨੂੰ ਇਹ ਹੁੰਦਾ ਜਿਹਨਾਂ ਦੀ ਦੁਕਾਨਦਾਰੀ ਹੈ, ਬਾਬਿਆਂ ਦੀ ਆ, ਮਰੀਜ਼ ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ, ਸਗੋਂ ਮਰੀਜ਼ ਨੂੰ ਤਾਂ ਯੂਜ਼ ਕਰਿਆ ਜਾਂਦਾ।
ਹਾਂ ਹਾਂ ਹਾਂ। ਨਹੀਂ, ਪਰ ਹੁਣ ਬਾਬਿਆਂ ਦੇ ਕੋਲ ਤਾਂ ਭੀੜ ਲਗਾਤਾਰ ਵੱਧਦੀ ਜਾ ਰਹੀ ਹੈ। ਹੁਣ ਇੱਕ ਟੀਵੀ ਤੇ bageshwar baba ਵੀ ਹੈ ਕੋਈ ਹੈਗਾ ਜਿਹੜਾ ਜਿਹੜਾ ਕਹਿੰਦੇ ਪਹਿਲੇ ਹੀ ਦੱਸ ਦਿੰਦਾ ਸਵਾਲ ਵੀ ਤੁਹਾਡੇ ਮਨ ਦੇ ਵਿੱਚ ਆਹ ਸਵਾਲ ਲੈ ਕੇ ਆਏ ਤੁਸੀਂ।
ਹਾਂ ਹਾਂ, ਉਹ ਐਮਪੀ ਚ, ਮੱਧ ਪ੍ਰਦੇਸ਼ ਚ ਹੈਗਾ ਬਾਬਾ, ਔਰ ਪੂਰੇ ਹਿੰਦੁਸਤਾਨ ਚ ਘੁੰਮ ਘੁੰਮ ਕੇ ਕਰ ਰਿਹਾ।
ਜੀ। ਹੂੰ ਹੂੰ
ਸਾਡੇ ਤਰਕਸ਼ੀਲਾ ਨੇ ਉਹਨੂੰ ਨਾਗਪੁਰ ਚ challenge ਕਰਿਆ ਸੀ, ਉਹਨੂੰ ਕਿਹਾ ਸੀ, ਦਿਨ ਰੱਖਿਆ ਸੀ ਉਹਦੇ, ਉਹਨੇ ਬਾਬੇ ਨਹੀਂ ਰਖਾਇਆ ਸੀ ਦਿਨ, ਪਰ ਉਸ ਦਿਨ ਉਹ ਉੱਥੋਂ ਰਾਤੇ ਰਾਤ ਨਿਕਲ ਗਿਆ, ਉਹ ਉਸ ਪ੍ਰੋਗਰਾਮ ਤੇ ਨਹੀਂ ਪਹੁੰਚਿਆ, ਕਿਉਂਕਿ ਉਹ ਬਿਲਕੁਲ ਉਹਨੂੰ challenge ਕਰਿਆ ਉਹਦੇ ਨਾਲ ਬਾਅਦ।
ਅੱਛਾ ਜੀ। ਜੀ। ਅੱਛਾ ਜੀ। ਅੱਛਾ, ਆਇਆ ਨਹੀਂ। ਅੱਛਾ, ਦੁਬਾਰੇ ਤੁਸੀਂ ਕੀਤਾ ਉਹਨਾਂ ਨੂੰ ਵੀ? ਅੱਛਾ ਜੀ, ਵੀ ਸਾਡੀ ਸਾਡੇ ਬਾਰੇ ਦੱਸ ਕੇ ਦੱਸੇ ਵੀ ਉਹ।
ਹਾਂ ਬਿਲਕੁਲ, ਖਬਰ ਵੀ ਲੱਗੀ ਅਖਬਾਰਾਂ 'ਚ।
ਅੱਛਾ ਜੀ।
ਹਾਂ, ਕੁਝ ਮੀਡੀਆ ਨੇ ਚੱਕੀ ਵੀ ਹੈ। ਅੱਛਾ, ਮੀਡੀਆ ਵੀ ਅੱਜ ਕੱਲ੍ਹ ਨਾ ਆਪਣੀ ਜ਼ਿੰਮੇਵਾਰੀ ਤੋਂ, ਜੇ ਹਿੰਦੁਸਤਾਨ 'ਚ ਸਭ ਤੋਂ ਕੋਈ ਗੈਰ ਜ਼ਿੰਮੇਵਾਰ ਹੈ, ਸੱਚੀ ਮੈਂ ਕਹਿੰਦਾ, ਗੁੱਸਾ ਨਾ ਕਰੀ ਇਸ ਬਾਤ ਦਾ, ਸਭ ਤੋਂ ਜ਼ਿਆਦਾ ਜੇ ਕੋਈ ਗੈਰ ਜ਼ਿੰਮੇਵਾਰ ਹੈਗਾ ਸਾਰੇ ਮਹਿਕਮਿਆਂ ਤੋਂ ਵੱਧ, ਤਾਂ ਮੀਡੀਆ ਸਭ ਤੋਂ ਜ਼ਿਆਦਾ ਗੈਰ ਜ਼ਿੰਮੇਵਾਰੀ ਦੀ ਰੋਲ ਨਿਭਾ ਰਿਹਾ, ਖਾਸ ਕਰ ਸਾਡੇ ਇੰਡੀਆ 'ਚ।
ਹੂੰ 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 ਜੀ ਜੀ। ਨਹੀਂ ਕੋਈ, ਹਾਂਜੀ। ਹੂੰ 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 ਨਹੀਂ ਚਲੋ ਕਿ ਚੰਗੇ ਕੰਮ ਵੀ ਕਰ ਰਿਹਾ ਮੀਡੀਆ ਤਾਂ।
ਨਹੀਂ, ਚੰਗੇ ਕੰਮ, ਜ਼ਿੰਮੇਵਾਰੀ ਬਹੁਤ ਮੈਂ ਸਮਝਦਾ ਮੀਡੀਆ।
ਦੇਖੋ ਜਗਾਨ ਹੁਣ ਅਸੀਂ ਅਸੀਂ ਤੁਹਾਡੇ ਕੋਲ ਬੈਠੇ ਹਾਂ, ਜਗਾਉਣ ਦੇ ਲਈ ਬੈਠੇ ਹਾਂ ਵੀ ਲੋਕਾਂ ਕੋਲ ਤੁਸੀਂ ਜਿਹੜੀ ਇਹਦੇ ਇਹੋ ਜਿਹੇ ਇਹਦੇ ਖਿਲਾਫ ਜਿਹੜਾ ਇਹ ਜਾਦੂ ਟੋਣੇ ਆ ਜਾਂ ਕੁਝ ਹੋਰ ਹੈ, ਉਹਦੇ ਖਿਲਾਫ ਤੁਹਾਡਾ ਅਸੀਂ ਵਿਚਾਰ ਲੈਣ ਆਏ ਹਾਂ।
ਹਾਂ ਹਾਂ, ਮੈਨੂੰ ਪੈਂਤੀ ਸਾਲ ਹੋ ਗਏ ਤਰਕਸ਼ੀਲ ਕਰੇ, ਔਰ ਐਲਾਨੀਆਂ ਅਸੀਂ ਹੈਗੇ ਆ, ਆਪਣੇ ਵਿਚਾਰਾਂ ਤੇ ਐਲਾਨੀਆਂ ਖੜੇ ਆ, ਔਰ ਸ਼ਰੇਆਮ ਅਸੀਂ ਕਹਿੰਦੇ ਆ ਵੀ ਸਾਡੇ ਨਾਲ ਡਿਬੇਟ ਜਿਹੜਾ ਮਰਜ਼ੀ ਕਰ ਲੈਂਦਾ।
ਜੀ ਜੀ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਪਰ ਤੂੰ ਹਿਸਾਬ ਲਾ ਕੇ ਦੇਖੀ ਵੀ ਕਿੰਨੇ ਕੁ ਲੋਕਾਂ ਨੇ ਮੇਰੀ ਇੰਟਰਵਿਊ ਕਰ ਲਈ ਆ, ਕਿੰਨੇ ਕੁ ਲੋਕ ਆਏ ਆ ਪੁੱਛਣ ਵੀ ਤੁਸੀਂ ਐਡੀ ਐਡੀ ਬੜੀ ਗੱਲ ਕਰ ਰਹੇ ਹੋ ਬਈ ਉਹ ਕਿਉਂ ਇੱਥੇ ਆ।
ਜੀ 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 ਜੀ। ਹੂੰ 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 ਤੁਸੀਂ ਇਨਾਮ ਵੀ ਐਲਾਨਿਆ ਹੋਇਆ ਤੁਸੀਂ ਵੀ?
ਉਹ ਐਲਾਨ ਤਾਂ ਸਭ ਬਹੁਤ ਦੇਰ ਦਾ ਐਲਾਨਿਆ ਵਾ ਸੀ, ਜਦ ਤੋਂ ਇਕਾਈ ਬਣਾਈ ਉੱਨੀ ਸੌ ਚੁਰਾਸੀ ਤੋਂ ਅਸੀਂ ਐਲਾਨ ਐਲਾਨ ਕਰਿਆ ਵਾ।
ਹਾਂ ਹਾਂ ਜੀ। ਤੇ ਤੇ ਕਿਸੇ ਨੇ challenge ਨਹੀਂ ਕੀਤਾ?
ਇੱਕ ਚੁਣੌਤੀ ਆ ਸਾਡੀ, ਇੱਕੀ ਸ਼ਰਤਾਂ ਪੂਰੀਆਂ ਕਰਕੇ ਸਾਡਾ ਕੋਈ ਵੀ ਇਨਾਮ ਜਿੱਤ ਸਕਦਾ।
ਅੱਛਾ ਜੀ। ਅੱਛਾ ਜੀ।
ਇੱਕੀ ਸ਼ਰਤਾਂ ਪੂਰੀਆਂ ਕਰੀ ਸਾਡੀਆਂ।
ਅੱਛਾ, ਬਾਗੇਸ਼ਵਰ ਦਾ ਕੀ ਹੈ ਇਹ, ਕਿੱਦਾਂ ਦੱਸ ਦਿੰਦਾ ਇਹ?
ਬਾਗੇਸ਼ਵਰ ਤਾਂ ਸਾਈਕੋਲੋਜੀਕਲ ਕਰਦਾ, ਸਾਰਾ ਇਫੈਕਟ ਪਾਉਂਦਾ ਵੀ ਉੱਥੇ ਬੁਲਾ ਲੈਂਦਾ ਉਹ ਆਪਣੇ ਜਿੱਥੇ ਉਹਦਾ ਦਰਬਾਰ ਲੱਗਦਾ, ਪੰਡਾਲ ਲਾਉਂਦਾ, ਉਹ ਉੱਥੇ ਆ ਕੇ ਬੁਲਾ ਕੇ।
ਅੱਛਾ ਜੀ। ਜੀ ਜੀ ਜੀ। ਨਹੀਂ, ਜਿਨ੍ਹਾਂ ਦੇ ਸਵਾਲ ਲੈਂਦਾ, ਜਿਹਦੇ ਪਬਲਿਕ ਚੋਂ ਬੁਲਾਉਂਦਾ, ਤੇ ਉਹ ਯਾਨੀ ਕਿ ਉਹਨਾਂ ਨੂੰ ਪਹਿਲਾਂ ਮਿਲਿਆ ਹੁੰਦਾ?
ਹੂੰ ਪਹਿਲੀ ਗੱਲ ਬਿਲਕੁਲ, ਪਹਿਲੀ ਤਾਂ ਗੱਲ ਪਹਿਲੀ ਗੱਲ ਤਾਂ ਉਹਨਾਂ ਦੀ ਪ੍ਰੀ ਉਹਨਾਂ ਦੀ ਉਹਨਾਂ ਬੱਚਿਆਂ ਦੀ ਪ੍ਰੀ ਇੰਟਰਵਿਊ, ਉਹਨਾਂ ਮਰੀਜ਼ਾਂ ਦੀ, ਉਹਨਾਂ ਲੋਕਾਂ ਦੀ ਪ੍ਰੀ ਇੰਟਰਵਿਊ ਹੋ ਚੁੱਕੀ ਹੁੰਦੀ ਹੈ।
ਅੱਛਾ, ਪਹਿਲਾਂ ਹੀ ਵੀ ਵੀ ਸਾਰਾ ਸਕ੍ਰਿਪਟਡ ਹੁੰਦਾ ਵੀ ਸਾਰਾ। ਅੱਛਾ ਜੀ। ਅੱਛਾ ਜੀ।
ਸਿਰਫ ਬਾਬੇ ਕੋਲ ਤਾਂ ਕਿਉਂਕਿ ਉਹ ਬਾਰ-ਬਾਰ ਇਹ ਕਰਕੇ ਉਹਨਾਂ ਨੂੰ ਇੰਨਾ ਜਚਾ ਦਿੰਦੇ ਵੀ ਤੁਹਾਨੂੰ ਬਾਬੇ ਕੋਲ ਤੁਹਾਨੂੰ ਮੌਕਾ ਮਿਲ ਰਿਹਾ, ਬਸ ਇੱਕ ਚਾਂਸ ਮਿਲ ਰਿਹਾ, ਤੁਹਾਡੀ ਜ਼ਿੰਦਗੀ ਦਾ ਗੋਲਡਨ ਚਾਂਸ ਹੈ, ਤੁਸੀਂ ਆਪਣੀ ਗੱਲ ਬਾਬੇ ਨੂੰ ਕਹਿ ਸਕਦੇ ਹੋ।
ਜੀ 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 ਜੀ।
ਅਰੇ ਸਾਰਿਆਂ ਨੂੰ ਨਹੀਂ ਦਿੰਦੇ ਉਹ, ਉਹਨਾਂ ਨੂੰ ਹੀ ਦਿੰਦੇ ਆ ਔਰ ਜਿਨ੍ਹਾਂ ਨੂੰ ਇਹ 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 ਮਤਲਬ ਉਹਨਾਂ ਨੂੰ ਲੱਗਦਾ ਵੀ ਇਹ ਇਹ ਇੱਥੇ ਇੱਥੇ ਸਹੀ ਸਾਡੀ ਦੁਕਾਨਦਾਰੀ ਦਾ ਪੋਜ਼ੀਟਿਵ ਪੱਖ ਜਾਊਗਾ, ਜੇ ਉਹਨਾਂ ਨੂੰ ਲੱਗੇ ਨੈਗੇਟਿਵ ਤਾਂ ਫਿਰ ਉਸ ਨੂੰ ਉਹ ਵੀ ਕਰ ਦਿੰਦੇ ਆ।
ਹਾਂ ਹਾਂ ਹਾਂ। ਹੂੰ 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 ਜਿਹਨਾਂ ਨੂੰ ਟ੍ਰੇਨਿੰਗ ਸੀ ਦੇ ਸਕੀਏ। ਜੀ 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 ਜੀ। ਅੱਛਾ। ਹੂੰ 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 ਹੂੰ।
ਜਿਵੇਂ ਆਪਾਂ ਆਮ ਪ੍ਰੋਗਰਾਮ ਦੇਖਦੇ ਹਾਂ, ਜੇ ਤਾਂ ਪੋਜ਼ੀਟਿਵ ਗੱਲ ਹੋਊਗੀ, ਇਹਨਾਂ ਦੇ ਹੱਕ 'ਚ ਹੋਊਗੀ, ਬਾਬਿਆਂ ਦੇ ਬੱਲੇ ਬੱਲੇ ਹੁੰਦੀ ਆ, ਫਿਰ ਤਾਂ ਉਹਨੂੰ ਰਿਲੀਜ਼ ਕਰ ਦੇਣੇ, ਨਹੀਂ ਆਡਿਟ ਵੀ ਕਰ ਦੇਣਾ।
ਜੀ। ਅੱਛਾ, ਆਡਿਟ ਵੀ ਕਰ ਲੈਂਦੇ।
ਕੋਈ ਬਾਹਰ ਜਾ ਕੇ ਥੋੜ੍ਹਾ ਕਰਦਾ, ਇਹ ਖੁਦ ਹੀ ਰਿਲੀਜ਼ ਕਰਦੇ ਉਸ ਨੂੰ ਵੀਡੀਓਜ਼ ਨੂੰ, ਕੋਈ ਬਾਹਰਲਾ ਬੰਦਾ ਨਹੀਂ ਇਹ ਕਰਦਾ ਇਹਨੂੰ।
ਹਾਂ, ਉਹੀ ਵੀਡੀਓ ਉਹੀ ਰਿਲੀਜ਼ ਕਰਦੇ। ਹੂੰ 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 ਹੂੰ।
ਸੋ ਇਹਨਾਂ ਦੀ ਇਹ ਬਹੁਤ ਪ੍ਰੀ ਨਿਯੋਜਿਤ ਇੱਕ ਮੈਂ ਸਟ੍ਰੈਟਜੀ ਸਮਝਦਾ ਇਹਨੂੰ, ਸਟ੍ਰੈਟਜੀ ਹੈ ਇਹਨਾਂ ਦੀ ਆਪਣੀ ਦੁਕਾਨ ਚਲਾਉਣ ਦੀ, ਔਰ ਚੱਲ ਰਹੀ ਹੈ।
ਜੀ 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 ਜੀ। ਹੂੰ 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 ਹੂੰ।
ਇੰਨੀ ਕੁ ਉਮਰ ਦਾ ਬੰਦੇ ਨੂੰ, ਅਠਾਈ ਉਨੱਤੀ ਬੰਦੇ ਉਮਰ ਦੇ ਬੰਦੇ ਨੂੰ ਕਿੰਨਾ ਕੁ ਤਜਰਬਾ ਹੁੰਦਾ ਜ਼ਿੰਦਗੀ ਦਾ, ਔਰ ਕੀ ਕਿਸੇ ਬਾਰੇ ਦੱਸ ਦੇਗਾ ਕੋਈ?
ਹਾਂ, ਬਿਲਕੁਲ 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 ਬਿਲਕੁਲ।
ਉਹ ਬੰਦੇ ਨੂੰ ਖੜਾ ਕੇ ਪੁੱਛੀ ਜਾਂਦਾ ਕੁਐਸਚਨ, ਸਾਰਾ ਕੁਛ ਉਹਦਾ ਲੀਡ ਰੀਡ ਕਰਿਆ ਹੁੰਦਾ ਉਹਨਾਂ ਨੇ, ਇਹਦੀ ਫਾਈਨੈਂਸ਼ੀਅਲ ਪੋਜੀਸ਼ਨ ਇਹ ਹੈ, ਇਹ ਇਹਦਾ ਸਟੇਟਸ ਇਹ ਹੈ, ਇਹਦਾ ਆਈ ਕਿਊ ਇੰਨਾ ਕੁ ਹੈ, ਇੰਨੀ ਕੁ ਸਮਝ ਹੈ, ਇੰਨਾ ਕੁ ਇਹ ਜਿਵੇਂ ਵੀ ਇਹ ਸਵਾਣੀ ਹੈ, ਹਾਊਸ ਹੋਲਡ ਹੈ, ਜਾਂ ਕਿ ਕਿੰਨੀ ਕੁ ਪੜ੍ਹੀ ਵੀ ਆ, ਕਿੱਡੀ ਕੁ ਬੜੀ ਪੋਸਟ 'ਤੇ ਕੰਮ ਕਰਦਾ, ਉਹ ਸਾਰਾ ਰੀਡ ਕਰਕੇ ਫਿਰ ਉਹਦੇ ਸੋਚ ਲੈਂਦਾ ਉਹ ਵੀ ਕਿਹੜੀ ਪ੍ਰੋਬਲਮ ਹੋ ਸਕਦੀ ਆ।
ਵੀ ਸਾਰਾ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਹੂੰ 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 ਹੂੰ।
ਔਰ ਉਹ ਜਨਰਲ ਪਤਾ ਹੀ ਹੁੰਦਾ ਲਗਭਗ, ਕਿਉਂਕਿ ਉਸ ਬੰਦੇ ਨੇ ਜਿਹੜਾ ਸਾਡੇ ਹਿੰਦੁਸਤਾਨ 'ਚ ਇੱਕ ਰਿਵਾਜ ਵੀ ਹੈ ਨਾ, ਜਿਹੜਾ ਬੰਦਾ ਬਿਮਾਰ ਹੈ ਨਾ, ਉਹ ਤਾਂ ਦਸਾਂ ਨੂੰ ਆਪਣੀ ਬਿਮਾਰੀ ਦੱਸਦਾ ਵੀ ਮੈਨੂੰ ਆਹ ਹੈ ਆਹ ਹੈ, ਐਕਚੁਅਲ ਮੈਂ ਉਹ ਪਤਾ ਹੀ ਹੁੰਦਾ ਬਾਬੇ ਨੂੰ।
ਜੀ ਜੀ। ਬਿਲਕੁਲ। ਹੂੰ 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 ਹੂੰ
ਬਸ ਫਿਰ ਉਹ ਉਸ ਤਰ੍ਹਾਂ ਦਾ ਲਿਖਣ ਦਾ ਡਰਾਮਾ ਐਂ ਕਰਦਾ ਵੀ ਜਿਵੇਂ ਬਾਬੇ ਨੇ ਹੀ ਬਹੁਤ ਬੜਾ ਮਾਰਕਾ ਮਾਰਦਿਆ ਹੋਵੇ, ਕਾਗਜ਼ 'ਤੇ ਲਿਖ ਦਿੰਦਾ ਵੀ ਲੈ ਪੜ੍ਹ ਲੈ।
ਹੂੰ ਹੂੰ ਹੂੰ।
ਸੋ ਇਹ ਸਾਰਾ ਡਰਾਮਾ ਹੈ।
ਤੇ ਜਿਹੜੀ ਉਹ ਅ, ਇੱਕ ਕ੍ਰਿਸਚਨਾਂ ਵਾਲਾ ਆਪਾਂ ਗੱਲ ਕਰ ਰਹੇ ਸੀ ਵੀ ਪਾਣੀ ਦਾ ਛਿੜਕਾਅ ਕਰਦੇ ਆ ਤੇ ਬੀਬੀਆਂ ਉੱਥੇ ਤੜਫ ਜੀ ਪੈਂਦੀਆਂ, ਉਹ ਕਿੱਦਾਂ ਸੀ ਵੀ ਬੀਬੀਆਂ ਨੂੰ ਕਿਆ ਸਮਝਾਇਆ ਜਾਂਦਾ ਵੀ ਕੀ ਇਹ ਇਹ ਵੀ ਤਰੀਕਾ ਵੀ ਜਾਂ ਟ੍ਰਿਕ ਹੈ ਵੀ ਜਿਹੜੀ ਬੀਬੀਆਂ ਉੱਥੇ ਹੁੰਦੀ ਉਹਨਾਂ ਨੂੰ ਪਹਿਲਾਂ ਹੀ ਦੱਸਿਆ ਹੁੰਦਾ ਵੀ ਇੱਦਾਂ ਕਰਨਾ ਤੁਸੀਂ?
ਇਹ ਵੀ ਇਹ ਵੀ ਇਹ ਵੀ ਟ੍ਰਿਕ ਹੈ, ਇਹ ਵੀ ਇਹ ਵੀ ਟ੍ਰਿਕ ਹੈ। ਉਹ ਉਹਨਾਂ ਨੇ ਉਹਨਾਂ ਨੇ ਜਿਹੜੇ ਪੇਸ਼ੈਂਟ ਨੂੰ, ਜਿਹੜੇ ਨਵੇਂ ਪੇਸ਼ੈਂਟ ਨੂੰ ਨਾ ਤਿਆਰ ਕਰਨਾ ਹੁੰਦਾ ਉਹਨਾਂ ਨੇ, ਕਿਉਂਕਿ ਜਿਹੜੇ ਆਮ ਜਿਹੜੇ ਮਨੋਰੋਗੀ ਹੁੰਦੇ ਆ ਨਾ, ਉਹ ਉਹ ਉਹਨਾਂ ਦੀਆਂ ਪ੍ਰੋਬਲਮ ਇਹ ਹੁੰਦੀ ਆ ਵੀ ਉਹ ਉਹਨਾਂ ਦਾ ਦਿਮਾਗ ਉਸ ਤਰ੍ਹਾਂ ਨਹੀਂ ਕੰਮ ਕਰਦਾ, ਨੋਰਮਲ ਬੰਦੇ ਵਾਂਗੂ ਨਹੀਂ ਕੰਮ ਕਰਦਾ।
ਹੂੰ ਹੂੰ ਹੂੰ। ਜੀ। ਹੂੰ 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 ਹੂੰ। ਅੱਛਾ ਜੀ।
ਫਿਰ ਉਹ ਪਹਿਲਾਂ ਹੀ ਉਸ ਨੂੰ ਟ੍ਰੇਨਡ ਕਰ ਦੇਣੀ, ਜਦ ਉਹਦੇ ਸਾਹਮਣੇ ਉਸ ਤਰ੍ਹਾਂ ਦਾ ਡਰਾਮਾ ਉਹ ਕਰਦੀ ਆ ਨਾ ਖੁਦ, ਤਾਂ ਉਹਨੂੰ ਲੱਗਦਾ ਵੀ ਮੈਂ ਵੀ ਐਂ ਕਰਾਂ, ਕਿਉਂਕਿ ਇਸ ਲੈਵਲ 'ਤੇ ਤਾਂ ਹੁੰਦਾ ਨਹੀਂ ਨਾ ਵੀ ਉਹਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਉਹਦਾ ਬੌਧਿਕ ਪੱਧਰ ਹੋਵੇ ਜਾਂ ਉਸ ਉਸ ਤਰ੍ਹਾਂ ਦੀ ਉਹਨਾਂ ਨੂੰ ਸੋਝੀ ਹੋਵੇ।
ਹੂੰ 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 ਹੂੰ। ਜੀ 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 ਜੀ।
ਉਹ ਤੇ ਬਿਮਾਰ ਹੈ, ਮਰੀਜ਼ ਹੈ, ਜਿਵੇਂ ਜਿਵੇਂ ਕੋਈ ਮਰੀਜ਼ ਦੇ ਨਾਲ ਕੋਈ ਦੂਆ ਮਰੀਜ਼ ਹੰਗੂਰਾ ਦਿੰਦਾ ਤਾਂ ਉਹ ਵੀ ਹੰਗਾਰਾ ਦੇਣ ਲੱਗ ਜਾਂਦਾ, ਕਰਨ ਲੱਗ ਜਾਂਦਾ ਨਾ, ਫਿਰ ਉਹ ਉਹ ਉਸ ਤਰ੍ਹਾਂ ਦਾ ਹੀ ਕੰਮ ਹੈ।
ਹੂੰ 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 ਹੂੰ। ਹਾਂ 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 ਹਾਂ। ਅੱਛਾ, ਜਿਹੜੀ ਮੰਨ ਲਓ ਇੱਕ ਗੁਆਚੀ ਚੀਜ਼ਾਂ ਲਈ ਵੀ ਬਾਬਿਆਂ ਕੋਲ ਜਾਂਦੇ ਲੋਕੀ ਜਾਂ ਕੋਈ ਉਹ ਧਾਗਾ ਤਵੀਤ ਕਰਾ ਕੇ ਕਹਿੰਦੇ ਵੀ ਆਹ ਚੀਜ਼ ਤੁਹਾਡੀ ਲੱਭ ਜੂਗੀ ਤੇ ਇੱਦਾਂ।
ਇਹ ਸਭ ਡਰਾਮਾ ਆ, ਆਪਣੀ ਦੁਕਾਨਦਾਰੀ ਨੂੰ ਚਮਕਾਉਣ ਦੇ ਹੱਥ ਕੰਡੇ ਆ, ਹੋਰ ਕੁਛ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ। ਹੂੰ
ਕਿਤੇ ਕੋਈ ਗਵਾਚੀ ਚੀਜ਼ ਨੂੰ ਕੋਈ ਜਾਂ ਤਾਂ ਹੁਣ ਇੱਥੇ ਪਾਰਕ 'ਚ ਮੇਰੀ ਕੋਈ ਚੀਜ਼ ਗਵਾਚ ਗਈ ਆ, ਮੈਨੂੰ ਤਾਂ ਪਤਾ ਹੋਊਗਾ ਮੈਂ ਕਿੱਥੇ ਕਿੱਥੇ ਬੈਠਾ ਸਾਂ, ਬਾਬੇ ਨੂੰ ਕੀ ਪਤਾ ਮੈਂ ਕਿੱਥੇ ਬੈਠਿਆ।
ਹੂੰ। ਇੱਕ ਉਹ ਅੱਜ ਕੱਲ੍ਹ ਉਹ ਐਡ ਵੀ ਆਉਂਦੀ ਕਿ ਹੁਣ ਫਲਾਣੇ ਨੂੰ ਵੱਸ 'ਚ ਕਰਨ ਦੇ ਲਈ ਆਹ ਕਰ ਲਓ, ਆਹ ਕਰ ਲਓ।
ਇਹ ਵੀ ਸਾਰਾ ਡਰਾਮਾ ਆ, ਇਹ ਵੀ ਐਵੇਂ ਹੀ ਹੈ।
ਹਾਂਜੀ।
ਮਤਲਬ ਐਕਚੁਅਲ 'ਚ ਨਾ ਬੰਦੇ ਨੂੰ ਤਾਂ ਐਂ ਲੱਗਦਾ ਨਾ ਵੀ ਮੈਂ ਮੇਰਾ ਮਸਲਾ ਉਹਨੇ ਹੱਲ ਕਰ ਦਿਆ, ਐਕਚੁਅਲ 'ਚ ਉਹ ਪੜ੍ਹ ਕੇ ਨਾ ਤੁਹਾਡੇ ਮਸਲੇ ਨੂੰ ਹੋਰ ਉਲਝਾ ਦਿੰਦਾ ਬਾਬਾ।
ਹੂੰ ਹੂੰ ਹੂੰ। ਅੱਛਾ ਜੀ।
ਹਾਂ, ਤੁਹਾਨੂੰ ਹੋਰ ਮਾਨਸਿਕ ਰੋਗੀ ਬਣਾ ਦਿੰਦਾ।
ਹੂੰ ਹੂੰ ਹੂੰ।
ਤੁਹਾਨੂੰ ਲੱਗਦਾ ਵੀ ਮੇਰਾ ਮਸਲਾ, ਹਾਂ, ਪਹਿਲਾਂ ਤਾਂ ਉਹ ਮਸਲੇ ਨੂੰ ਭੁੱਲ ਜਾਂਦਾ, ਜਿਹੜਾ ਅਸਲ ਅਸਲ ਮਸਲਾ ਉਹ ਨਹੀਂ ਰਹਿੰਦਾ। ਦੂਸਰਾ ਉਹਦਾ ਸੋਲੂਸ਼ਨ ਤਾਂ ਫਿਰ ਉਹਦਾ ਬਹੁਤ ਦੂਰ ਦੀ ਗੱਲ ਹੈ, ਜਿਹੜਾ ਉਹਦਾ ਮਤਲਬ ਸੋਲੂਸ਼ਨ ਨਿਕਲਣਾ ਨਾ, ਜੇ ਉਹ ਪਾਸੇ ਰਹਿ ਜਾਂਦਾ।
ਹੂੰ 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 ਹੂੰ।
ਹੋਰ ਇਹ ਮਸਲੇ 'ਚ ਪੈ ਕੇ ਬੰਦੇ ਨੂੰ ਲੱਗਦਾ ਵੀ ਹਾਂ ਮੇਰਾ ਤਾਂ ਸੋਲੂਸ਼ਨ ਨਿਕਲ ਗਿਆ।
ਹੂੰ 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 ਹੂੰ। ਨਹੀਂ ਜਿਹੜਾ ਹੂੰ ਹੂੰ।
ਜਾਂਦਾ ਨਾ, ਜਿਵੇਂ ਕੋਈ ਬੰਦਾ ਜਾਵੇ ਉਸ ਨੂੰ ਬਿੱਲਿਓ ਜੀ ਬਾਬਾ ਜੀ ਮੇਰਾ ਤਾਂ ਸਿਰ ਬਹੁਤ ਦੁਖਦਾ ਜੀ ਬਹੁਤ, ਉਹ ਕਹੂਗਾ ਤੂੰ ਨਾਮ ਜਪ ਲੈ ਭਾਈ ਦਸ ਮਿੰਟ ਨਾਮ ਜਪ ਲੈ, ਬੈਠ ਕੇ ਜਪ ਲੈ।
ਹੂੰ ਹੂੰ। ਹੂੰ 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 ਹੂੰ।
ਉਹ ਬੰਦਾ ਜਪਣ ਲੱਗ ਜਾਂਦਾ। ਉਹ ਹੁਣ ਨਾਮ ਜਪਣਾ ਤਾਂ ਇੱਕ ਨਵੀਂ ਸਮੱਸਿਆ ਹੋ ਗਈ ਨਾ ਉਸਨੂੰ, ਉਸ ਪਾਸੇ ਨੂੰ ਪੈ ਗਿਆ, ਉਹ ਜਿਹੜੀ ਉਹ ਪੁਰਾਣੀ ਸੀ ਉਹ ਤਾਂ ਭੁੱਲ ਗਿਆ ਨਾ, ਨਵੀਂ ਖੜੀ ਹੋ ਗਈ।
ਹੂੰ ਹੂੰ।
ਉਹ ਬਈ ਹਾਂ ਤਾਂ ਨਾਮ ਜਪਣਾ ਪੰਦਰਾਂ ਮਿੰਟ, ਅੱਖਾਂ ਨਹੀਂ ਖੋਲ੍ਹਣੀਆਂ, ਦੁਨੀਆਂਦਾਰੀ ਤੋਂ ਆਪਣਾ ਇਕਾਗਰ ਕਰਨਾ ਮਨ ਨੂੰ।
ਹੂੰ ਹੂੰ ਹੂੰ।
ਹੁਣ ਸਾਰਾ ਜ਼ੋਰ ਤਾਂ ਉਹਦੀ ਉਹਦੀ ਮਾਨਸਿਕਤਾ ਦਾ ਇਕਾਗਰਤਾ 'ਤੇ ਲੱਗ ਜਾਂਦਾ।
ਹੂੰ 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 ਹੂੰ।
ਫਿਰ ਉਹ ਜਿਹੜੀ ਪੀੜ ਹੋ ਰਹੀ ਸੀ ਨਾ, ਉਹਨਾਂ ਤਾਂ ਮੱਠੀ ਪੈਣਾ ਹੀ ਹੈ ਨਾ, ਕਿਉਂਕਿ ਸਰੀਰ ਦਾ ਤਾਂ ਕੰਮ ਹੈ, ਜਿਹੜਾ ਨਵਾਂ ਟਾਸਕ ਮਿਲਦਾ ਪਹਿਲਾਂ ਉਸਨੂੰ ਕਰਦਾ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਜੇ ਸਾਡੇ ਮੇਰੇ ਮੇਰੀ ਲੱਤ 'ਚ ਫਰਜ਼ ਕਰ ਮੇਰੀ ਲੱਤ 'ਤੇ ਕੋਈ ਟੱਕ ਪੈ ਗਿਆ, ਉਹ ਪੀੜ ਕਰ ਰਹੀ ਹੈ, ਤਾਂ ਮੇਰੇ ਇੱਥੇ ਪੱਟ 'ਤੇ ਬੜਾ ਟੱਕ ਮਾਰਦੇ, ਤਾਂ ਹੇਠਲੇ ਟੱਕ ਦੀ ਤਾਂ ਮੈਨੂੰ ਤਕਲੀਫ ਹੋਣੀ ਨਹੀਂ ਨਾ ਹੈ, ਵੀ ਇਹ ਇਹ ਨਜ਼ਰ ਆਊਗਾ ਮੈਨੂੰ, ਉਹ ਇੱਥੇ ਖੂਨ ਜਾ ਰਿਹਾ, ਪਹਿਲਾਂ ਮੈਂ ਇਹਨੂੰ ਬੰਦ ਕਰਾਂ, ਉਹ ਭੁੱਲ ਜੂੰਗਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ। ਬਿਲਕੁਲ ਬਿਲਕੁਲ। ਹੂੰ ਹੂੰ।
ਸੋ ਇਸ ਤਰ੍ਹਾਂ ਦਾ ਇਹ ਇਸ ਇਸ ਦਾ ਫਾਇਦਾ ਉਠਾਉਂਦੇ ਆ ਜੀ।
ਨਹੀਂ ਕੋਈ ਤੁਹਾਡੇ ਜੀਵਨ ਦੇ ਵਿੱਚ ਕੋਈ ਇਹੋ ਜਿਹਾ ਤਾਂਤਰਿਕ ਨੂੰ ਤੁਸੀਂ ਕਿਸੇ ਨੂੰ ਯਾਨੀ ਕਿ ਨੰਗਾ ਕੀਤਾ ਹੋਵੇ ਇਹੋ ਜਿਹਾ?
ਅਸੀਂ ਇੱਕ ਨੂੰ ਨਹੀਂ ਸਾਰਿਆਂ ਨੂੰ ਇਹ challenge ਕਰਦੇ ਹਾਂ, ਅਸੀਂ ਖੁੱਲ੍ਹਾ challenge ਹੈ, ਬਹੁਤ ਮਿਲਦੇ ਆ, ਬਹੁਤ ਮਿਲਦੇ ਆ।
ਨਹੀਂ ਵੈਸੇ ਕੋਈ ਮਿਲਿਆ ਕੋਈ ਇਹੋ ਜਿਹਾ ਜਿਹਨੂੰ ਤੁਸੀਂ ਜਿਹੜੇ ਤੁਹਾਨੂੰ? ਹਾਂਜੀ।
ਉਹਨਾਂ ਦਾ ਉਹਨਾਂ ਦਾ ਸਿਰਫ ਉੱਥੇ ਤੱਕ ਹੁੰਦਾ ਵੀ ਹਾਂ ਅਸੀਂ challenge ਅਸੀਂ ਕਬੂਲ ਕਰਦੇ ਹਾਂ ਜੀ, challenge ਤਰਕਸ਼ੀਲਾਂ ਦਾ ਅਸੀਂ ਕਰਦੇ ਹਾਂ।
ਅੱਛਾ ਜੀ। ਹੂੰ ਹੂੰ ਹੂੰ
ਉਹਨਾਂ ਨੂੰ ਐਂ ਹੁੰਦਾ ਵੀ ਚੱਲ ਇਹ ਗੱਲ ਵਿੱਚ ਵਿਚਾਲੇ ਜੀ ਜਾ ਕੇ ਐਂ ਰਹਿ ਜਾਵੇ, ਪਰ ਜਦ ਅਸੀਂ ਜੜ ਤੱਕ ਜਾਂਦੇ ਹਾਂ ਵੀ ਹਾਂ ਫਲਾਣੀ ਡੇਟ ਰੱਖ ਪਾਈ, ਐ ਨਹੀਂ ਗੱਲ ਬਣਨੀ, ਔਰ ਇਹ ਸ਼ਰਤਾਂ ਰੱਖਾਂਗੇ ਅਸੀਂ ਆਪ ਖੁਦ ਤੇਰੀ ਚਮਤਕਾਰ ਦੀ ਤੇਰੀ ਪਰਖ ਕਰਾਂਗੇ, ਬਸ ਫਿਰ ਉਹ ਆਨੀ ਬਹਾਨੀ ਕਰਕੇ ਨਾ ਕੋਈ ਬਹਾਨਾ ਲਾਉਂਦਾ ਵੀ ਮੇਰਾ ਮੈਂ ਆ ਨਹੀਂ ਸਕਦਾ, ਬਾਬੇ ਦੀ ਤਬੀਅਤ ਖਰਾਬ ਹੈ, ਜਾਂ ਬਾਬੇ ਨੂੰ ਕਾਲ ਆ ਗਈ ਬੰਬੇ ਤੋਂ ਉੱਥੇ ਜਾਣਾ ਜੀ, ਉਹ ਕੋਈ ਨਾ ਕੋਈ ਬਹਾਨਾ ਜਿਹਾ ਲਾ ਕੇ ਦੌੜ ਜਾਂਦਾ।
ਹੂੰ ਹੂੰ ਹੂੰ। ਹੂੰ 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 ਹੂੰ। ਅੱਛਾ ਜੀ। ਹੂੰ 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 ਹੂੰ।
ਆਮ ਤੌਰ 'ਤੇ ਅਸੀਂ ਦੌੜਦੇ ਹਾਂ ਸਾਰੇ, ਕਿਉਂਕਿ ਅੱਜ ਤੱਕ ਕਿਸੇ ਨੇ ਸਾਡੀ ਸਾਰੇ ਜਿੱਤੀ ਉਹ ਨਹੀਂ ਔਰ ਨਾ ਕਦੇ ਕੋਈ ਜਿੱਤ ਸਕਦਾ, ਕਿਉਂਕਿ ਸੱਚਾਈ ਤਾਂ ਉਹਨਾਂ ਦੇ ਪੱਲੇ ਹੈ ਨਹੀਂ ਨਾ
ਹੂੰ ਹੂੰ ਹੂੰ। ਹੂੰ ਹੂੰ ਹੂੰ। ਬਾਬਿਆਂ ਦੀ ਦੁਕਾਨਦਾਰੀ ਜਿਹੜੀ ਚੱਲ ਪਈ ਹੈ, ਇਹ ਇਹ ਜ਼ਿੰਮੇਵਾਰ ਕੌਣ ਹੈ?
ਜੀ। ਜ਼ਿੰਮੇਵਾਰ ਸਾਡਾ ਰਾਜ ਪ੍ਰਬੰਧ ਹੈ ਬਿਲਕੁਲ।
ਅੱਛਾ।
ਸਾਡੀ ਜਿਹੜੀ ਰਾਜ ਕਰਦੀਆਂ ਧਿਰਾਂ ਹੈ ਨਾ, ਜਿਹੜੀ ਸੱਤਾ 'ਤੇ ਬੈਠੀਆਂ ਨਾ, ਉਹਨਾਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਜ਼ਿੰਮੇਵਾਰੀ ਵੀ ਉਹਨਾਂ ਦੀ ਹੈ।
ਹੂੰ ਹੂੰ ਹੂੰ। ਹੂੰ ਹੂੰ। ਹੂੰ ਹੂੰ।
ਔਰ ਮੈਂ ਤਾਂ ਇੰਨਾ ਕਹਿ ਸਕਦਾ ਸੀ, ਤਰਕਸ਼ੀਲ ਲੋਕ ਤਾਂ ਐਂ ਸੋਚਦੇ ਆ ਵੀ ਉਹਨਾਂ ਦੀ ਹੀ ਪੈਦਾ ਕਰੀ ਹੋਈਆਂ ਇਹ ਸਮੱਸਿਆ।
ਹੂੰ ਹੂੰ ਹੂੰ
ਜੇ ਹਰ ਬੰਦੇ ਨੂੰ ਆਪਣੇ ਜਿਉਣ ਯੋਗ ਹਾਲਤਾਂ 'ਚ ਰਹਿਣ ਦੀ ਆਜ਼ਾਦੀ ਹੋਵੇ ਔਰ ਉਹਦੀ ਉਹਦੀ ਇਕੱਲੀ ਰਾਜਨੀਤਿਕ ਆਜ਼ਾਦੀ ਨਾ ਹੋਵੇ, ਉਹਨੂੰ ਕਮਰਸ਼ੀਅਲ ਆਜ਼ਾਦੀ ਵੀ ਹੋਵੇ,
ਹੂੰ ਹੂੰ। ਹੂੰ ਹੂੰ
ਉਹਦੀ ਉਹਦੀ ਫਾਈਨੈਂਸ਼ੀਅਲ ਪੋਜੀਸ਼ਨ ਵੀ ਇੰਨੀ ਕੁ ਹੋਵੇ ਵੀ ਵਧੀਆ ਰੋਟੀ ਖਾ ਸਕੇ, ਬੱਚਿਆਂ ਨੂੰ ਪਾਲ ਸਕੇ, ਚੰਗੇ ਸਕੂਲਾਂ 'ਚ ਪੜ੍ਹਾ ਸਕੇ ਔਰ ਆਪਣੀ ਵਧੀਆ ਜ਼ਿੰਦਗੀ ਬਸਰ ਕਰ ਸਕੇ।
ਹੂੰ ਹੂੰ
ਤਾਂ ਉਸਨੂੰ ਇਹ ਸਮੱਸਿਆਵਾਂ ਹੁੰਦੀਆਂ ਹੀ ਨਹੀਂ, ਉਸਨੂੰ ਨਹੀਂ ਹੁੰਦੀਆਂ। ਉਹ ਫਿਰ ਉਹ ਆਪਣਾ, ਕਿਉਂਕਿ ਇਹ ਜਿਹੜੇ ਰਾਜ ਕਰਦੇ ਲੋਕ ਹੈ ਨਾ, ਰਾਜ ਕਰਦੀ ਸ਼੍ਰੇਣੀ ਹੈ ਨਾ, ਇਹ ਸ਼੍ਰੇਣੀ ਹੈ, ਇਹਨਾਂ ਨੇ ਰਾਜ ਕਰਨਾ, ਇਹਨਾਂ ਦਾ ਇਹਨਾਂ ਦੀ ਸ਼੍ਰੇਣੀ ਹੈ, ਇਹਨਾਂ ਨੇ ਕਰਨਾ ਹੀ ਕਰਨਾ, ਹੁੱਕ ਐਂਡ ਕਰੁੱਕ।
ਹੂੰ ਹੂੰ ਹੂੰ
ਇਹ ਇਹਨਾਂ ਦੀ ਇੱਕ ਰਾਜਨੀਤੀ ਦਾ ਹਿੱਸਾ ਹੈ ਵੀ ਲੋਕਾਂ ਨੂੰ ਇਹਨਾਂ ਦੀ ਪਰਸਨਲ ਸਮੱਸਿਆਵਾਂ 'ਚ ਉਲਝਾ ਕੇ ਰੱਖੋ ਤਾਂ ਕਿ ਉੱਥੇ ਹੀ ਉਲਝੇ ਰਹਿਣ।
ਹੂੰ ਹੂੰ
ਬਸ ਇਹਨਾਂ ਦੇ ਯਾਦ ਇੱਕ ਵਾਰੀ ਆਉਣਾ ਚਾਹੀਦਾ ਪੰਜ ਸਾਲ ਜਦ ਵੋਟਾਂ ਪਾਉਣੀਆਂ, ਬਈ ਹਾਂ ਯਾਰ ਵੋਟਾਂ ਪਾਉਣੀਆਂ, ਹੁਣ ਕਿਹਨੂੰ ਪਾਈਏ ਯਾਰ, ਯਾਰ ਸਭ ਤੋਂ ਵਧੀਆ ਤਾਂ ਆਹ ਹੈ, ਵਧੀਆ ਵਧੀਆ ਉਹਨਾਂ ਨੇ ਦੇਖਣਾ, ਇਹ ਨਹੀਂ ਵਧੀਆ, ਉਹ ਬਸ ਉਹ ਉਹ ਪੋਸਟਰ ਵਧੀਆ ਦੇਖ ਲੈਂਦੇ ਆ, ਜਾਂ ਕਿਹੜੀ ਜਾਤ ਤੋਂ ਆ ਇਹ ਦੇਖ ਲੈਂਦੇ, ਕਿਹੜੀ ਧਰਮ ਨੂੰ ਬਿਲੋਂਗ ਕਰ ਰਿਹਾ ਇਹਨੂੰ ਦੇਖ ਲੈਂਦੇ ਆ, ਜਾਂ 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 ਇਹ ਇਹ ਕਿਹੜੇ ਖਾਨਦਾਨ ਨੂੰ ਬਿਲੋਂਗ ਕਰ ਰਿਹਾ।
ਹੂੰ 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 ਬਿਲਕੁਲ। ਹੂੰ ਹੂੰ
ਹੁਣ ਲੈ ਮੈਂ ਤਾਂ ਹੈਰਾਨ ਹੈ ਵੀ ਆ ਜਿੰਨੇ ਖਾਨਦਾਨ ਹੈ, ਇਹ ਸਾਡੇ ਪਟਿਆਲੇ ਵਾਲੇ ਰਾਜੇ ਦਾ ਖਾਨਦਾਨ ਹੈ, ਹੋਰ ਕਿੰਨੇ ਰਾਜੇ ਆ, ਇੱਕ ਰਾਜੇ ਨੂੰ ਛੱਡ ਕੇ ਨਾਭੇ ਵਾਲੇ ਨੂੰ ਸਾਰੇ ਅੰਗਰੇਜ਼ਾਂ ਦੇ ਚੱਟੂ ਰਹੇ ਆ, ਅੰਗਰੇਜ਼ਾਂ ਦੇ ਚਾਟੜੇ ਰਹੇ ਆ।
ਹੂੰ ਹੂੰ ਹੂੰ
ਔਰ ਰਾਜਨੀਤੀ ਦੇਖ ਲੈ, ਸਾਰੇ ਉਹਨਾਂ ਚੱਟੜੂ ਰਾਜਿਆਂ ਦਾ ਬੋਲਬਾਲਾ ਰਾਜਨੀਤੀ ਚ ਅੱਜ ਹੈ, ਅੱਜ ਉਹਨਾਂ ਦਾ ਬੋਲਬਾਲਾ, ਉਹਨਾਂ ਨੂੰ ਲੋਕ ਵੋਟਾਂ ਪਾਈ ਜਾਂਦੇ ਆ, ਜਿਨ੍ਹਾਂ ਨੂੰ ਜੇਲ੍ਹ 'ਚ ਹੋਣਾ ਚਾਹੀਦਾ ਸੀ ਉਹ ਤਾਂ ਕੁਰਸੀਆਂ 'ਤੇ ਬੈਠੇ ਹੁੰਦੇ ਆ।
ਹੂੰ ਹੂੰ
ਸੋ ਇਹ ਲੋਕਾਂ ਦੀ ਸਮਝ ਇੰਨੀ ਕੁ ਹੈ, ਲੋਕਾਂ ਨੂੰ ਉਹ ਉਸ ਪਾਸੇ ਨੂੰ ਆਉਣ ਹੀ ਨਹੀਂ ਦਿੰਦੇ।
ਹੂੰ ਹੂੰ
ਉਹਨਾਂ ਦੀ ਰਾਜਨੀਤੀ ਹੈ ਵੀ ਲੋਕਾਂ ਨੂੰ ਉਹਨਾਂ ਦੇ ਹੀ ਸਮੱਸਿਆਵਾਂ 'ਚ ਉਲਝਾ ਕੇ ਰੱਖੋ।
ਹੂੰ। ਅੱਛਾ, ਤੁਸੀਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਤੇ ਕੀ ਕੀ ਤਰੀਕੇ ਅਪਣਾ ਰਹੇ ਹੋ? ਮੈਂ ਸੁਣਿਆ ਵੀ ਤੁਸੀਂ ਗਾਣੇ ਦੀ, ਤੁਸੀਂ ਕਹਿ ਰਹੇ ਵੀ ਗੀਤ ਵੀ ਤੁਸੀਂ ਕੋਈ ਕੱਢਿਆ ਸੀ ਉਹਨਾਂ ਨੂੰ ਜਾਗਰੂਕ ਕਰਨ ਦੇ ਲਈ।
ਅਸੀਂ ਸਭ ਤੋਂ ਵੱਡਾ, ਹਾਂ ਅਸੀਂ ਕਰਦੇ ਹਾਂ, ਇੱਕ ਤੁਸੀਂ ਗੀਤ ਦੀ ਗੱਲ ਕਰੀ ਆ, ਮੈਂ ਗੀਤ ਦੇ ਮੈਂ ਬਾਅਦ ਸੁਣਾ ਦੂੰਗਾ ਤੁਹਾਨੂੰ, ਪਰ ਮੈਂ ਸਮੱਸਿਆ ਬਾਰੇ ਦੱਸਾਂ।
ਜੀ ਜੀ। ਕੋਈ ਕੋਈ ਦੋ ਬੋਲ ਗੀਤ ਦੇ ਵੀ ਸੁਣਾਇਓ ਸਾਨੂੰ। ਜੀ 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 ਜੀ
ਸਾਡੀ ਅਸੀਂ ਮਿਸ਼ਨ ਤੇ ਹੈ ਵੀ ਲੋਕਾਂ ਦੀ ਸੋਚ ਵਿਗਿਆਨਕ ਬਣਾਉਣੀ ਹੈ, ਲੋਕਾਂ ਦਾ ਸੋਚਣ ਢੰਗ ਵਿਗਿਆਨਕ ਬਣਾਉਣਾ ਹੈ।
ਜੀ। ਹੂੰ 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 ਹੂੰ
ਇਹ ਇਹ ਮਤਲਬ ਹਰ ਗੱਲ ਦੇ ਕਾਰਨ ਪਿੱਛੇ ਕਿਆ ਵਿਗਿਆਨਕ ਵਿਗਿਆਨ ਕੰਮ ਕਰਦਾ, ਉਹਨੂੰ ਸਮਝਣ ਦੀ ਸਮਰੱਥਾ ਕਰਨੀ ਆ, ਲੋਕਾਂ ਦੇ ਆਈ ਕਿਊ ਨੂੰ ਵਧਾਉਣਾ, ਲੋਕਾਂ ਦੀ ਬੌਧਿਕਤਾ ਨੂੰ ਉੱਚਾ ਚੱਕਣਾ, ਇਹੀ ਸਾਡਾ ਮਿਸ਼ਨ ਹੈ।
ਜੀ। ਹੂੰ ਹੂੰ ਹੂੰ।
ਜਿੱਥੇ ਗੀਤਾਂ ਦਾ ਸੰਬੰਧ ਹੈ, ਗੀਤ ਤਾਂ ਮੇਰੇ ਕਈ ਹੈ।
ਅੱਛਾ ਜੀ।
ਮੈਂ ਆਮ ਤੌਰ 'ਤੇ ਇੱਕ ਮੇਰਾ ਗੀਤ YouTube 'ਤੇ ਚੱਲਦਾ, ਕਿਸਮਤ ਕਰੇ ਨਾ ਕਿਸੇ ਦਾ ਵਾਲ ਵਿੰਗਾ,
ਜੀ ਜੀ ਜੀ।
ਇਹ ਤਾਂ ਲੋਕਾਂ ਨੂੰ ਬੁੱਧੂ ਬਣਾਉਣ ਦਾ ਸੰਦ ਹੁੰਦਾ।
ਹੂੰ ਹੂੰ।
ਇਹ ਇਹ ਚੱਲਦਾ, ਸਾਥੀ ਜਗਸੀਰ ਜੀ ਨੇ ਲਿਖਿਆ ਵਾ, ਬਹੁਤ ਕਮਾਲ ਦਾ ਗੀਤ ਹੈ, ਬਹੁਤ ਵਧੀਆ ਸੁਨੇਹਾ ਦਿੰਦਾ।
ਜੀ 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 ਜੀ
ਇਹ ਬਾਬਿਆਂ ਬਾਰੇ ਹੀ ਆ, ਸਾਰਾ ਸਾਰਾ ਗੀਤ ਹੀ ਬਾਬਿਆਂ ਬਾਰੇ ਆ।
ਜੀ ਜੀ। ਹੂੰ ਹੂੰ ਹੂੰ
ਮਤਲਬ ਅਸੀਂ ਇਹ ਕਟਾਸ਼ ਕਰਦੇ ਰਹਿੰਦੇ ਆ ਗੀਤਾਂ ਦੇ ਜ਼ਰੀਏ ਵੀ, ਔਰ ਆਪਣੇ ਲੈਕਚਰ ਦੇ ਜ਼ਰੀਏ ਵੀ, ਔਰ ਜਿੱਥੇ ਵੀ ਕਿਤੇ ਮੌਕਾ ਮਿਲਦਾ ਸਾਨੂੰ ਬੋਲਣ ਦਾ, ਗੱਲਬਾਤ ਕਰਨ ਦਾ, ਜਾਂ ਕਿਤੇ ਬਾਬੇ ਵਾਂਗੂ ਸੰਵਾਦ ਕਰਨ ਦਾ ਲੋਕਾਂ ਦੇ, ਮੈਂ ਸਭ ਤੋਂ ਬੜੀ ਸਮਝਦਾ ਵੀ ਜੇ ਕਿਸੇ ਕਿਸੇ ਵੀ ਸਮੱਸਿਆ ਦਾ ਜੇ ਕੋਈ ਹੱਲ ਹੈ ਤਾਂ ਸੰਵਾਦ ਹੈ।
ਹੂੰ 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 ਸਮਾਂ
ਉਹ ਸੰਵਾਦ ਬਹੁਤ ਬੜੀ ਚੀਜ਼ ਹੈ ਔਰ ਇਸ ਨੂੰ ਭੁੱਲ ਗਏ ਆ। ਇਹ ਸੰਵਾਦ ਨੂੰ ਧਰਮਾਂ ਵਾਲੇ ਤਾਂ ਬਿਲਕੁਲ ਹੀ ਭੁੱਲ ਗਏ ਆ।
ਹੂੰ ਹੂੰ ਹੂੰ
ਧਰਮਾਂ ਵਾਲਿਆਂ ਨੂੰ ਉਹੀ ਗੱਲ ਚੰਗੀ ਲੱਗਦੀ ਹੈ ਜੋ ਉਹਨਾਂ ਦੇ ਹੱਕ 'ਚ, ਉਹਨਾਂ ਦੀ ਦੁਕਾਨਦਾਰੀ ਦੇ ਹੱਕ 'ਚ ਕਰੀ ਜਾਵੇ। ਥੋੜ੍ਹੀ ਜਿਹੀ ਵੀ ਨੈਗੇਟਿਵ ਗੱਲ, ਥੋੜ੍ਹੀ ਜਿਹੀ ਵੀ ਨੈਗੇਟਿਵ ਗੱਲ ਜਿਹੜੀ ਉਹਨਾਂ ਦੀ ਦੁਕਾਨਦਾਰੀ ਦਾ ਮਾੜਾ ਜਿਹਾ ਵੀ ਉਹ ਸਾਈਡ ਤੋਂ ਜਾਂਦੀ ਹੈ ਨਾ, ਉਸ ਨੂੰ ਉਹ ਆਪਣੀ ਕੱਟੜਤਾ ਨਾਲ ਦਬਾ ਦਿੰਦੇ ਆ।
ਹੂੰ ਹੂੰ ਜੀ
ਇਹੀ ਸਾਡੇ ਸਮਾਜ ਦਾ ਦੁਖਾਂਤ ਹੈ। ਮੈਂ ਤਾਂ ਦੁਖਾਂਤ ਸਮਝਦਾ ਇਸ ਨੂੰ, ਇਹ ਦੁਖਾਂਤ ਹੈ।
ਜੀ ਜੀ। ਦਰਸ਼ਕਾਂ ਨੂੰ ਕੀ ਸੁਨੇਹਾ ਦਿਓਗੇ, ਕਿਵੇਂ ਲੋਕੀ ਇਹਨਾਂ ਤੋਂ ਬਾਬਿਆਂ ਤੋਂ ਬਚਣ ਜਿਹੜੇ ਜਾਦੂ ਦਾ ਉਹ ਦਿਖਾ ਕੇ, ਡਰ ਦਿਖਾ ਕੇ ਲੁੱਟ ਖਸੂਟ ਕਰ ਰਹੇ ਨੇ ਜਾਂ ਕੁਛ?
ਬਿਲਕੁਲ ਤੁਹਾਡੀ ਚਿੰਤਾ ਜਾਇਜ਼ ਹੈ।
ਹੂੰ ਹੂੰ
ਇਹ ਸਾਰੀ ਡਿਊਟੀ ਐਜੂਕੇਸ਼ਨ ਦੀ ਹੈ।
ਜੀ।
ਜਿਹੜੀ ਸਾਡੀ ਸਿੱਖਿਆ ਹੈ ਨਾ, ਉਹਦੀ ਡਿਊਟੀ ਹੁੰਦੀ ਹੈ। ਮੇਰੇ ਖਿਆਲ ਜੇ ਆਪਾਂ ਆਜ਼ਾਦੀ ਤੋਂ ਵੀ ਲਾਈਏ, ਵੈਸੇ ਤਾਂ ਆਜ਼ਾਦੀ ਤੋਂ ਨਹੀਂ, ਆਪਾਂ ਪਿੱਛੇ ਤੋਂ ਵੀ ਲਾ ਸਕਦੇ, ਕਿਉਂਕਿ ਐਜੂਕੇਸ਼ਨ ਤਾਂ ਪਿੱਛੇ ਵੀ ਸੀ।
ਹੂੰ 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 ਹੂੰ
ਜੇ ਆਜ਼ਾਦੀ ਤੋਂ ਵੀ ਲਾਈਏ, ਛਿਹੱਤਰ ਸਾਲਾਂ ਤੱਕ ਸਾਡੀ ਐਜੂਕੇਸ਼ਨ ਬੱਚਿਆਂ ਨੂੰ ਇਹ ਸਮਝਾਉਣ 'ਚ ਸਮਰੱਥ ਨਹੀਂ ਹੋ ਸਕੀ ਵੀ ਸਾਡੀਆਂ ਸਮੱਸਿਆਵਾਂ ਦਾ ਹੱਲ ਅਸੀਂ ਹੀ ਕੱਢਣਾ।
ਹੂੰ ਹੂੰ ਹੂੰ
ਕਿੰਨੇ ਬੱਚੇ ਸਾਡੇ ਨੌਜਵਾਨ, ਅਸੀਂ ਆਮ ਅਖਬਾਰਾਂ 'ਚ ਰਿਪੋਰਟਾਂ ਪੜ੍ਹਦੇ ਹਾਂ, ਸੁਸਾਈਡ ਕਰਦੇ ਹਾਂ।
ਹੂੰ ਹੂੰ
ਮੈਂ ਕਹਿੰਦਾ ਜਿਸ ਸਮਾਜ ਦਾ ਬੱਚਾ ਸੁਸਾਈਡ ਕਰਦਾ, ਪੜ੍ਹ ਲਿਖ ਕੇ ਸੁਸਾਈਡ ਕਰਦਾ, ਉਹ ਫੇਲੂਅਰ ਹੈ ਉਸ ਐਜੂਕੇਸ਼ਨ ਦਾ ਜਿਹੜੀ ਉਹਨੂੰ ਮਿਲ ਰਹੀ ਹੈ, ਔਰ ਫੇਲੂਅਰ ਹੈ ਉਸ ਰਾਜਨੀਤਿਕ ਸਿਸਟਮ ਦਾ ਜਿਹੜਾ ਉਸ ਤੇ ਰਾਜ ਕਰ ਰਿਹਾ।
ਹੂੰ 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 ਹੂੰ
ਇਹ ਫੇਲੂਅਰ ਹੈ ਉਸ ਸਮਾਜ ਦਾ, ਉਸ ਭਾਈਚਾਰੇ ਦਾ ਜਿਹੜਾ ਭਾਈਚਾਰੇ 'ਚੋਂ ਰਹਿ ਰਿਹਾ ਜਾਂ ਜਿਸ ਨੂੰ ਉਹ ਚੰਗਾ ਸਮਝਦਾ ਬਹੁਤ, ਉਸਦੇ ਖਿਲਾਫ ਕੋਈ ਗੱਲ ਬੋਲਣਾ ਨਹੀਂ ਚਾਹੁੰਦਾ, ਕਰਨਾ ਨਹੀਂ ਚਾਹੁੰਦਾ, ਸੁਣਨਾ ਨਹੀਂ ਚਾਹੁੰਦਾ।
ਹੂੰ ਹੂੰ ਹੂੰ
ਇਹ ਹੈ ਜਿੱਥੇ ਤੱਕ ਗੱਲ ਲਾਸਟ ਹੈ ਨਾ ਸੁਨੇਹੇ ਦੀ ਹੈ। ਮੈਂ ਅੱਛਾ ਇੱਕ ਤੁਸੀਂ ਸੱਚ ਇੱਕ ਗੱਲ ਰਹਿ ਗਈ ਤੁਸੀਂ ਵੀ ਜਿਹੜਾ ਇਹ ਆਪਣੀ ਸਾਇੰਸ ਦੀ ਗੱਲ ਹੈ, ਹਾਂ ਵਿਗਿਆਨ ਦੀ ਗੱਲ ਹੈ, ਇੱਕੋ ਇੱਕ ਹੱਲ ਸਾਰੀ ਸਮੱਸਿਆਵਾਂ ਦਾ।
ਸਾਇੰਸ ਦੀ, ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਲੋਕਾਂ ਦੀ ਜੇਬਾਂ ਭਰ ਜਾਣਗੀਆਂ ਸਾਇੰਸ ਤੇ ਸੋਚਣ ਨਾਲ, ਪਰ ਜੇਬਾਂ ਖਾਲੀ ਨਹੀਂ ਹੋਣਗੀਆਂ।
ਹੂੰ ਹੂੰ ਹੂੰ
ਜਿੰਨਾ ਪੈਸਾ ਆਪਣੀ ਜੇਬ 'ਚ ਰਹੂਗਾ, ਤੁਹਾਡੀ ਸਿਹਤ ਖਰਾਬ ਨਹੀਂ ਹੋਊਗੀ।
ਹੂੰ ਹੂੰ
ਜੇ ਤੁਸੀਂ ਵਿਗਿਆਨ ਚੇਤਨਾ ਤੇ ਆਪ ਪਹਿਰਾ ਦਓਗੇ, ਤੁਹਾਡੀ ਸਮਝ ਚੇਤਨ ਹੋਏਗੀ, ਵਿਗਿਆਨਕ ਹੋਏਗੀ ਸੋਚ, ਤੁਹਾਡੀ ਜੇਬ 'ਚ ਜੋ ਤੁਹਾਡਾ ਪੈਸਾ ਹੈ ਉਹ ਨਜਾਇਜ਼ ਨਹੀਂ ਜਾਏਗਾ, ਤੁਹਾਡੀ ਮਾਨਸਿਕਤਾ ਹੈ ਜਿਹੜੀ ਉਹਦੀ ਲੁੱਟ ਨਹੀਂ ਹੋਊਗੀ।
ਹੂੰ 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 ਹੂੰ
ਜਿਵੇਂ ਅੱਜ ਕੱਲ੍ਹ ਮੋਬਾਈਲਾਂ 'ਚ ਨਹੀਂ ਹੁੰਦਾ, ਸੌਫਟਵੇਅਰ ਪਾਈ ਜਾਂਦੇ ਪਾਈ ਜਾਂਦੇ, ਇੰਨਾ ਪੈ ਜਾਂਦਾ ਸੌਫਟਵੇਅਰ, ਆਪਣੇ ਆਪ ਆਈ ਜਾਂਦਾ, ਆਪਣੇ ਆਪ ਆਈ ਜਾਂਦਾ, ਆਪਣੇ ਆਪ ਆਈ ਜਾਂਦਾ, ਉਹ ਸਾਰਾ ਬੇਲੋੜਾ ਹੁੰਦਾ, ਕਦੇ ਕਿਸੇ ਵੀ ਬੰਦੇ ਦੀ ਜ਼ਿੰਦਗੀ ਦੇ ਕੰਮ 'ਚ ਨਹੀਂ ਆਉਣ ਵਾਲਾ।
ਹੂੰ ਹੂੰ
ਔਰ ਜਿਹੜੀ ਚੱਜ ਦੀ ਗੱਲ ਹੈ ਉਹ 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 ਲੱਭਣੀ ਪੈਂਦੀ ਹੈ ਉਸ ਢੇਰ 'ਚੋਂ ਸੂਈ ਲੱਭਣ ਦੇ ਬਰਾਬਰ।
ਹੂੰ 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 ਇੱਦਾਂ ਹੀ ਸਾਡੇ ਦਿਮਾਗ ਦੇ ਵਿੱਚ ਭਰਿਆ ਪਿਆ।
ਸੋ ਹਾਂ ਹਾਂ, ਪਰ ਜੇ ਸਾਇੰਸ ਸਮਝਣ ਦੀ ਸੋਝੀ ਹੋਵੇਗੀ ਨਾ, ਜੇ ਵਿਗਿਆਨਕ ਸੋਚ ਹੋਏਗੀ ਨਾ, ਫਿਰ ਉਹ ਇੱਕ ਕਿਸਮ ਦਾ ਐਂਟੀਵਾਇਰਸ ਲੱਗ ਜੂਗਾ, ਉਸ ਗੱਲ ਨੂੰ ਐਕਸੈਪਟ ਕਰੇਗਾ ਹੀ ਨਹੀਂ ਜੋ ਗੈਰ ਵਿਗਿਆਨਿਕ ਹੈ।
ਹੂੰ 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 ਹੂੰ
ਜਿਹੜੀ ਕਿ ਮਤਲਬ ਜਿਹੜੀ ਇੰਪੋਸੀਬਲ ਹੈ, ਜਿਹੜੀ ਕਿ ਹੋ ਹੀ ਨਹੀਂ ਸਕਦੀ, ਜਿਵੇਂ ਅਧਿਆਤਮਿਕ ਗੱਲਾਂ ਹੈ, ਐਵੇਂ ਭਝੰਗੜਖਾਨਾ ਹੈ ਜਿਸਕਾ ਮਤਲਬ ਕੋਈ ਨਹੀਂ ਹੈਗਾ, ਜ਼ਿੰਦਗੀ ਨਾਲ ਕੋਈ ਸੰਬੰਧ, ਦੂਰ ਦੂਰ ਦਾ ਸੰਬੰਧ ਨਹੀਂ ਆ।
ਹੂੰ ਹੂੰ
ਲੋਕ ਆਤਮਾ ਬਾਰੇ ਕਰੀ ਜਾਂਦੇ ਆ, ਪਰਮਾਤਮਾ ਬਾਰੇ ਕਰੀ ਜਾਂਦੇ ਆ, ਲੋਕ ਨਰਕ ਸਵਰਗ ਬਾਰੇ ਕਰੀ ਜਾਂਦੇ ਆ। ਉਹ ਗੀਤ ਹੈ ਮੇਰਾ, ਜ਼ਿੰਦਗੀ ਨਰਕ ਬਣਾ ਦਿੱਤੀ ਸੁਰਗਾਂ ਦੇ ਲਾਰਿਆਂ ਨੇ।
ਜੀ।
ਲੋਕਾਂ ਦੀ ਜ਼ਿੰਦਗੀ ਲਾਰੇ ਸੁਰਗਾਂ ਦੇ ਆ, ਪਰ ਜ਼ਿੰਦਗੀ ਨਰਕ ਹੈ।
ਹੂੰ ਹੂੰ ਹੂੰ
ਸੋ ਇਹ ਇਹ ਗੱਲਾਂ ਹੈ ਨਾ ਜਿਹੜੀਆਂ, ਇਹ ਲੋਕਾਂ ਦੀ ਸਮਝ ਨੂੰ ਤਿੱਖਾ ਤਾਂ ਹੀ ਹੋਏਗੀ ਜੇ ਉਹਨਾਂ ਦੀ ਸੋਚ ਵਿਗਿਆਨਕ ਹੋਏਗੀ। ਅਸੀਂ ਉਸ ਮਿਸ਼ਨ 'ਤੇ ਹੀ ਕੰਮ ਕਰਦੇ ਹਾਂ।
ਨਹੀਂ, ਹੁਣ ਤਾਂ ਵਿਗਿਆਨ ਵਿਗਿਆਨ ਦੀ ਵੀ ਪੜ੍ਹਾਈ ਕਰੀ ਜਾਂਦੇ ਬੱਚੇ ਤੇ ਨਾਲੇ ਬਾਬਿਆਂ ਕੋਲ ਵੀ ਜਾਈ ਜਾਂਦੇ, ਤੇ ਬੱਚਿਆਂ ਦਾ ਕੀ ਹੱਲ ਹੈ ਫਿਰ?
ਬਹੁਤ ਆਹੀ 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 ਫੇਲੂਅਰ ਹੈ ਸਾਡੀ ਐਜੂਕੇਸ਼ਨ ਦਾ।
ਹੂੰ
ਮੈਂ ਸਮਝਦਾ ਜੇ ਸਾਇੰਸ ਦੀ ਟੀਚਰ ਵਰਤ ਰੱਖ ਕੇ ਆਉਂਦੀ ਹੈ, ਜੇ ਸਕੂਲ ਦੀ ਸਾਇੰਸ ਦੀ ਟੀਚਰ ਸ਼ੁੱਕਰਵਾਰ ਦਾ ਵਰਤ ਰੱਖਦੀ ਹੈ ਜਾਂ ਕੋਈ ਹੋਰ ਕਰੂਏ ਦਾ ਵਰਤ ਰੱਖਦੀ ਹੈ, ਤਾਂ ਮੇਰਾ ਖਿਆਲ ਉਹਦੀ ਡਿਗਰੀ ਡਿਸਕੁਆਲੀਫਾਈ ਕਰ ਦੇਣੀ ਚਾਹੀਦੀ, ਕਿਉਂਕਿ ਉਹ ਉਹ ਸਮਝ ਹੀ ਨਹੀਂ ਸਕੀ ਵਰਤ ਦਾ ਕਿਆ ਮਤਲਬ ਹੈ।
ਹਾਂ। ਹੂੰ ਨਹੀਂ, ਹੁਣ ਚੰਦਰਯਾਨ ਤੇ ਭੇਜਿਆ ਸੀ ਚੰਨ ਤੇ, ਉੱਥੇ ਮੰਦਿਰ ਦੇ ਵਿੱਚ ਉਹਨੂੰ ਰੱਖ ਕੇ ਉਹ ਕੀਤਾ ਗਿਆ।
ਨਹੀਂ, ਉਹ ਚੰਦਰਯਾਨ ਸਾਡਾ ਖੋਇਆ ਗਿਆ ਸੀ।
ਹਾਂ।
ਮੂੰਹ ਸਾਡਾ ਪ੍ਰਾਈਮ ਮਿਨਿਸਟਰ ਕਹੀ ਜਾਂਦਾ ਸਾਡੇ ਕੋਲ ਐਡੇ ਵੱਡੇ ਉਹ ਐ, ਇੰਨੇ ਇੰਨੇ ਫਲਾਣਾ ਆ, ਅਸੀਂ ਆਹ ਕਰਕੇ ਭੇਜਿਆ ਚੰਦਰਯਾਨ ਨੂੰ, ਜਦੋਂ ਭੇਜਿਆ ਐ ਐ ਬਣਾ ਕੇ ਭੇਜਿਆ, ਪੂਜਾ ਕਰਕੇ ਭੇਜਿਆ।
ਹੂੰ ਆਪਣੀ ਪੂਜਾ ਪਾਠ ਕੀਤੀ ਗਈ ਸੀ ਉਹਦੀ।
ਫਿਰ ਤੁਸੀਂ ਹੁਣ ਉਹ ਦ੍ਰਿਸ਼ਟੀ ਨਾਲ ਲੱਭ ਲਓ ਨਾ ਕਿੱਥੇ ਪਿਆ ਉਹ ਤੁਹਾਡਾ ਚੰਦਰਯਾਨ ਜਾਂ ਕਿੱਥੇ ਚਲਿਆ ਗਿਆ।
ਹੂੰ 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 ਹੂੰ
ਖਰਬਾਂ ਰੁਪਈਆ ਗਿਆ ਦੇਸ਼ ਦਾ ਯਾਰ, ਫਿਰ ਉਹ ਉੱਥੇ ਉੱਥੇ ਕਰਨ ਨੂੰ ਕੱਖ ਵੀ ਨਹੀਂ ਹੈਗਾ।
ਹਾਂ।
ਉਹ ਸਾਡੇ ਕੋਲ ਬੜੇ ਬੜੇ ਜੋਤਸ਼ੀ ਆ, ਬੜੇ ਬੜੇ ਤਨ
ਪਰ ਅੱਜ ਕੱਲ੍ਹ ਤਾਂ ਬੱਚੇ ਵੀ ਜਾਈ ਜਾਂਦੇ, ਸਾਰੇ ਡੇਰਿਆਂ 'ਚ ਜ਼ਿਆਦਾਤਰ ਯੂਥ ਦਿਖਦਾ।
ਨਹੀਂ, ਇਹ ਤਰਾਸਦੀ ਹੈ ਸਾਡੇ ਸਮਾਜ ਦੀ, ਇਸ ਤਰਾਸਦੀ ਹੈ, ਦੁਖਾਂਤ ਹੈ ਸਾਡੇ ਸਮਾਜ ਦਾ ਵੀ ਅਸੀਂ ਸਾਡੇ ਬੱਚੇ ਉਹ ਐਜੂਕੇਸ਼ਨ ਨਹੀਂ ਲੈ ਰਹੇ ਜਿਹੜੀ ਉਹਨਾਂ ਨੂੰ ਵਾਸਤੇ ਬਹੁਤ ਜ਼ਰੂਰੀ ਹੈ, ਜਿਹੜੀ ਲੈਣੀ ਚਾਹੀਦੀ ਹੈ ਔਰ ਜਿਹੜੀ ਸਾਡੇ ਪ੍ਰਬੰਧ ਨੂੰ ਦੇਣੀ ਚਾਹੀਦੀ, ਉਹ ਨਹੀਂ ਮਿਲਦੀ।
ਹੂੰ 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 ਹੂੰ
ਇਹੀ ਸਾਡਾ ਦੁਖਾਂਤ ਹੈ। ਔਰ ਮੈਂ ਤਾਂ ਇਹੀ ਸੁਨੇਹਾ ਦਿਆਂਗਾ ਸਾਰੇ ਜੋ ਵੀ ਮੈਨੂੰ ਸੁਣ ਰਿਹਾ ਇਸ ਤੁਹਾਡੇ ਜ਼ਰੀਏ, ਔਰ ਤੁਹਾਡਾ ਧੰਨਵਾਦ ਹੈ ਤੁਸੀਂ ਇਹੋ ਜਿਹੇ ਵਿਚਾਰ ਲੈਣ ਆਏ ਹੋ, ਨਹੀਂ ਤਾਂ ਬਹੁਤ ਘੱਟ ਲੋਕ ਆਉਂਦੇ ਆ।
ਜੀ ਜੀ ਜੀ
ਵੀ ਜਿੰਨੇ ਵੀ ਲੋਕ ਸੁਣਦੇ ਆ ਉਹਨਾਂ ਨੂੰ ਇੱਕ ਸੁਨੇਹਾ ਮੇਰਾ ਵੀ ਦੋਸਤੋ, ਆਪਣੀ ਜ਼ਿੰਦਗੀ 'ਚ ਵਿਗਿਆਨਕ ਸੋਚ ਨੂੰ ਅਪਣਾਓ। ਜੇ ਤੁਹਾਡੀ ਸੋਚ ਵਿਗਿਆਨਕ ਹੈ, ਤੁਹਾਡਾ ਆਈ ਕਿਊ ਵੱਧਦਾ ਜਾਣਾ, ਤੁਹਾਡਾ ਬੌਧਿਕ ਪੱਧਰ ਵੱਧਦਾ ਜਾਣਾ, ਤੁਸੀਂ ਸਮੱਸਿਆਵਾਂ ਨੂੰ ਸਮਝਣ ਦੀ, ਉਹਨਾਂ ਨੂੰ ਪੈਦਾ ਕਰਨ ਵਾਲਿਆਂ ਦੀ, ਉਹਨਾਂ ਦੇ ਪਿੱਛੇ ਖੜ੍ਹੇ ਉਹਨਾਂ ਲੋਕਾਂ ਦੀ ਔਰ ਉਹਨਾਂ ਉਹਨਾਂ ਦੀ ਦੁਕਾਨਦਾਰੀਆਂ ਨੂੰ ਤੁਸੀਂ ਸਮਝੋਗੇ। ਇਹੀ ਮੇਰਾ ਖਿਆਲ ਅੱਜ ਦੇ ਪ੍ਰੋਗਰਾਮ ਦਾ ਅਸਾਸਾ ਹੋਣਾ ਚਾਹੀਦਾ, ਅਰਜ਼ ਉਹੀ ਹੈਗਾ।
ਜੀ ਬਿਲਕੁਲ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਰਦਾਰ ਜੋਗਾ ਸਿੰਘ ਜੀ, ਤੇ ਉਮੀਦ ਹੈ ਜੀ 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 ਸ਼ੁਕਰੀਆ ਸ਼ੁਕਰੀਆ ਜੀ।
ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਸਾਰੇ ਸਟਾਫ ਦਾ, ਕੈਮਰਾਮੈਨ ਦਾ, ਤੁਹਾਡਾ ਜੀ, ਸਾਰਿਆਂ ਦਾ। Thank.
ਤੇ ਉਮੀਦ ਹੈ ਕਿ ਯੂਥ ਪਹਿਲਾਂ ਕੋਈ ਵੀ ਚੀਜ਼ ਮੰਨਣ ਤੋਂ ਪਹਿਲਾਂ ਉਹਨੂੰ ਸਾਇੰਸ ਦੀ ਦ੍ਰਿਸ਼ਟੀ ਤੋਂ ਜ਼ਰੂਰ ਦੇਖੇਗਾ। ਧੰਨਵਾਦ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਉਨੱਨਵੇਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।